ਖਬਰ Punjab 24x7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅ, ਸਭ ਤੋਂ ਪਹਿਲਾਂ ਅੱਜ ਦਾ ਦਿਨ ਹਿਸਟਰੀ ਦੇ ਵਿੱਚ ਜੇ ਗੱਲ ਕਰੀਏ ਤਾਂ ਕੀ ਖਾਸ ਹੈ?
ਬਿਲਕੁਲ ਜੀ, ਅੱਜ ਦਾ ਦਿਨ ਹਿਸਟਰੀ 'ਚ ਬੜਾ ਮਹੱਤਵਪੂਰਨ ਦਿਨ ਹੈ। ਅੱਜ ਦੇ ਦਿਨ ਦੋ ਸਾਡੇ ਸੁਤੰਤਰਤਾ ਸੰਗਰਾਮੀ ਜਿਹੜੇ ਆ, ਸਾਡੀ ਫਰੀਡਮ ਮੂਵਮੈਂਟ ਦੇ ਦੋ ਨਾਇਕ, ਜਿਨ੍ਹਾਂ ਵਿੱਚ ਚੰਦਰ ਸ਼ੇਖਰ ਆਜ਼ਾਦ ਜਿਹੜੇ ਸੀਗੇ, ਉਹਨਾਂ ਦਾ ਅੱਜ ਜਨਮ ਦਿਨ ਹੈ।
ਜੀ ਜੀ
ਤੇਈ ਜੁਲਾਈ ਉੱਨੀ ਸੌ ਛੇ ਨੂੰ ਉਹ ਮੱਧ ਪ੍ਰਦੇਸ਼ 'ਚ ਪੈਦਾ ਹੋਏ ਸੀਗੇ ਤੇ ਉਹਨਾਂ ਦਾ ਪੜ੍ਹਨ ਲਿਖਣ 'ਚ ਬਹੁਤ ਜ਼ਿਆਦਾ ਮਨ ਨਹੀਂ ਸੀ, ਗਰੀਬ ਘਰ ਦੇ ਸੀਗੇ ਤੇ ਮਾਪਿਆਂ ਨੇ ਸਕੂਲ ਪਾਇਆ ਪਰ ਸਕੂਲ ਉਹਨਾਂ ਦਾ ਮਨ ਨਹੀਂ ਲੱਗਿਆ।
ਜੀ ਜੀ
ਉੱਥੋਂ ਦੌੜ ਕੇ ਉਹ ਪਹਿਲਾਂ ਬੰਬੇ ਚਲੇ ਗਏ। ਬੰਬੇ ਜਾ ਕੇ ਜਿੱਥੇ ਸ਼ਿਪ ਯਾਰਡ 'ਚ ਪੇਂਟ ਹੁੰਦਾ ਆ, ਉੱਥੇ ਉਹਦੇ ਉਹ ਪੇਂਟ ਕਰਨ ਵਾਲਿਆਂ ਦੇ ਅਸਿਸਟੈਂਟ ਲੱਗ ਗਏ।
ਜੀ ਹੂੰ ਹੂੰ ਅੱਛਾ।
ਉੱਥੇ ਵੀ ਉਹਨਾਂ ਦਾ ਮਨ ਟਿਕਿਆ ਨਹੀਂ। ਫਿਰ ਬਨਾਰਸ ਆਏ, ਕਿਸੇ ਦੀ ਮਦਦ ਨਾਲ ਉਹ ਸੰਸਕ੍ਰਿਤ ਜਿਹੜਾ ਸਕੂਲ ਸੀ ਉਹ 'ਚ ਦਾਖਲ ਹੋ ਗਏ।
ਹੂੰ ਜੀ
ਤੇ ਉਹਨਾਂ ਦਿਨਾਂ 'ਚ ਮਹਾਤਮਾ ਗਾਂਧੀ ਦੀ ਨਾਮ ਮਿਲਵਰਤਨ ਲਹਿਰ ਚੱਲਦੀ ਸੀਗੀ ਤੇ ਉਹ ਤੋਂ ਬੜੇ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਉੱਥੇ ਮਤਲਬ ਜਿਸ ਤਰ੍ਹਾਂ ਉੱਤੋਂ ਆਦੇਸ਼ ਹੁੰਦਾ ਹੈ ਗਾਂਧੀ ਜੀ ਦਾ ਕਿ ਧਰਨੇ ਦਿਓ ਜਾਂ ਕਰੋ, ਤੇ ਉਹ ਉੱਥੇ ਧਰਨਾ ਦੇ ਰਹੇ ਸੀਗੇ ਤੇ ਉਹਨਾਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ।
ਜੀ ਹੂੰ ਹੂੰ ਜੀ
ਤੇ ਜੱਜ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੇਰਾ ਨਾਂ ਕੀ ਆ, ਜਦੋਂ ਫੜ ਕੇ ਖੜਿਆ ਤੇ ਉਹਨਾਂ ਕਿਹਾ ਮੇਰਾ ਨਾਂ ਆਜ਼ਾਦ।
ਹੂੰ
ਉਹਨਾਂ ਕਹਿੰਦੇ ਤੇਰੇ ਪਿਓ ਦਾ ਨਾਂ ਕੀ?
ਹੂੰ
ਕਹਿੰਦੇ ਆਜ਼ਾਦੀ।
ਹੂੰ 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 ਹੂੰ
ਉਹਨਾਂ ਤੇਰਾ ਘਰ ਕਿੱਥੇ ਆ? ਤੇ ਉਹ ਕਹਿੰਦੇ ਮੇਰਾ ਘਰ ਜੇਲ੍ਹ। ਤੇ ਉਹਨੂੰ ਬੜਾ ਗੁੱਸਾ ਚੜਿਆ, ਉਹਨੇ ਕਿਹਾ ਇਹਨੂੰ ਪੰਦਰਾਂ ਬੈਂਤ ਮਾਰੋ ਤੇ ਪੰਦਰਾਂ ਬੈਂਤਾਂ ਦੀ ਸਜ਼ਾ ਦਿੱਤੀ। ਉਹ ਹੋਰ ਫਿਰ ਪੱਕੇ ਹੋ ਗਏ ਕਿ ਇਹ ਸਾਡੇ ਨਾਲ ਗੁਲਾਮੀ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਦੋ ਹੋਰ ਇਨਕਲਾਬੀ ਮਿਲਦੇ ਆ, ਜਿਨ੍ਹਾਂ ਕਰਕੇ ਫਿਰ ਉਹ ਜਿਹੜੀ ਸ਼ਹੀਦ ਭਗਤ ਸਿੰਘ ਵਾਲੀ ਲਹਿਰ ਸੀਗੀ, ਹਥਿਆਰਬੰਦ ਸੰਘਰਸ਼ ਵਾਲੀ, ਉਹਦੇ 'ਚ ਸ਼ਾਮਲ ਹੋਏ।
ਜੀ ਜੀ ਜੀ
ਤੇ ਚੰਦਰ ਸ਼ੇਖਰ ਆਜ਼ਾਦ ਬਾਰੇ ਬਹੁਤ ਸਾਰੀਆਂ ਗੱਲਾਂ ਸੀ ਅੱਗੇ ਜਾਣੂਗਾ ਕਿ ਇੱਕ ਬਹਾਦਰ ਸੀ, ਉਹਦੀ ਮੌਤ ਤੋਂ ਬਾਅਦ ਵੀ ਪੁਲਸੀਏ ਜਿਹੜੇ ਸੀਗੇ ਉਹਦੇ ਤੱਕ ਪਹੁੰਚ ਨਹੀਂ ਸਕੇ।
ਹੂੰ ਹੂੰ
ਤੇ ਦੂਜਾ ਨਾਂ ਹੈਗਾ ਜੀ ਬਾਲ ਗੰਗਾਧਰ ਤਿਲਕ ਹਰਾਂ ਦਾ, ਜਿਨ੍ਹਾਂ ਦਾ ਜਨਮ ਤੇਈ ਜੁਲਾਈ ਨੂੰ ਅੱਜ ਦੇ ਦਿਨ ਹੀ ਅਠਾਰਾਂ ਸੌ ਛਪੰਜਾ ਚ ਮਹਾਰਾਸ਼ਟਰ ਚ ਹੋਇਆ ਸੀਗਾ, ਰਤਨਾਗਿਰੀ ਜ਼ਿਲ੍ਹੇ ਦੇ ਪਿੰਡ 'ਚ।
ਜੀ ਜੀ ਹੂੰ
ਤੇ ਉਹ ਪਹਿਲੇ ਐਸੇ ਭਾਰਤੀ ਸੀ ਜਿਨ੍ਹਾਂ ਨੇ ਉਹਨਾਂ ਸਮਿਆਂ ਦੇ ਵਿੱਚ ਕਾਲਜ ਤੱਕ ਦੀ ਵਿੱਦਿਆ ਪ੍ਰਾਪਤ ਕੀਤੀ। ਤੇ ਉਹਨਾਂ ਦਾ ਸਾਰਾ ਜੀਵਨ ਹੀ ਫਿਰ ਜਿਹੜਾ ਨਾ, ਜਿੱਥੇ ਇੱਕ ਪਾਸੇ ਉਹ ਲੜਾਈ ਲੜਦੇ ਨੇ ਅੰਗਰੇਜ਼ਾਂ ਦੇ ਵਿਰੁੱਧ, ਦੂਜੇ ਪਾਸੇ ਜਿਹੜੇ ਸਾਡੀ ਸਮਾਜ ਵਿੱਚ ਪਈਆਂ ਬੁਰਾਈਆਂ ਨੇ, ਖਾਸ ਕਰਕੇ ਬਾਲ ਵਿਆਹ ਵਾਲੀ ਬੁਰਾਈ, ਉਹਦੇ ਵਿਰੁੱਧ ਉਹਨਾਂ ਬੜਾ ਸੰਘਰਸ਼ ਕੀਤਾ।
ਹੂੰ ਹੂੰ ਜੀ ਹੂੰ
ਤੇ ਉਹ ਲਗਾਤਾਰ ਮਤਲਬ ਜਿਹੜਾ ਨਰਮਪੰਥੀ ਆ ਕਾਂਗਰਸੀ, ਜਿੱਦਾਂ ਗਾਂਧੀ ਹੋਰਾਂ ਦੀ ਪਾਲਿਸੀ ਸੀ, ਉਹਦੇ ਵਿਰੋਧੀ ਹੁੰਦੇ ਸੀਗੇ।
ਜੀ
ਤੇ ਉਹ ਜਿਹੜੇ ਗਰਮ ਦਲ ਸੀਗਾ ਉਹਨਾਂ ਦਾ ਧੜਾ, ਉਹ ਲਾਲਾ ਲਾਜਪਤ ਰਾਏ ਤੇ ਬਿਪਨ ਚੰਦਰ ਪਾਲ ਦੇ ਨਾਲ ਸ਼ਾਮਲ ਰਹਿੰਦੇ ਸੀ ਇਹਨਾਂ ਗੱਲਾਂ 'ਚ।
ਹੂੰ ਜੀ
ਤੇ ਇਹਨਾਂ ਤਿੰਨਾਂ ਨੂੰ ਫਿਰ ਲਾਲ, ਬਾਲ ਤੇ ਪਾਲ ਦੇ ਨਾਂ ਨਾਲ ਕਹਿੰਦੇ ਜਾਣਿਆ ਜਾਂਦਾ ਸੀਗਾ।
ਹੂੰ
ਤੇ ਸੋ ਉਹਨਾਂ ਨੇ ਵੀ ਕਾਫੀ ਕੰਟਰੀਬਿਊਸ਼ਨ ਕੀਤੀ ਆ ਔਰ ਖਾਸ ਕਰਕੇ ਉਹਨਾਂ ਨੂੰ ਆਜ਼ਾਦੀ ਦੀ ਲੜਾਈ ਦੇ ਨਾਲ ਨਾਲ ਜਿਹੜੇ ਸਮਾਜ ਸੁਧਾਰਕ ਵਜੋਂ ਵੀ ਜਾਣਿਆ ਜਾਂਦਾ।
ਜੀ ਬਿਲਕੁਲ।
ਸੋ ਹੁਣ ਕਰਦੇ ਹਾਂ ਚਰਚਾ ਅੱਜ ਦੀਆਂ ਖਬਰਾਂ ਦੇ ਉੱਤੇ। ਮੁੱਖ ਤੌਰ ਦੇ ਉੱਤੇ ਜਿਹੜੀ ਸਭ ਤੋਂ ਪਹਿਲੀ ਖਬਰ, ਸੁਪਰੀਮ ਕੋਰਟ ਨੇ ਜਿਹੜਾ ਨੀਟ ਤੇ ਯੂਜੀ ਦੀ ਪ੍ਰੀਖਿਆ ਜਿਹੜੀ ਆ ਉਹ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ।
ਇਹ ਬਹੁਤ ਦਿਨਾਂ ਤੋਂ ਹਰਿੰਦਰ ਚੱਲ ਰਿਹਾ ਸੀ, ਬਹੁਤ ਸਾਰੀਆਂ ਪਟੀਸ਼ਨਾਂ ਸੀਗੀਆਂ ਤੇ ਸੀਜੇ ਜਿਹੜੇ ਹੈਗੇ chief justice Y D Y Chandrachud, ਉਹਨਾਂ ਦੀ ਅਗਵਾਈ 'ਚ ਤਿੰਨਾਂ ਜੱਜਾਂ ਦਾ ਬੈਂਚ ਬਣਿਆ ਹੋਇਆ ਸੀਗਾ।
ਜੀ
ਪਰ ਉਹਨਾਂ ਨੇ ਕਿਹਾ ਕਿ ਇਹ ਸਾਬਤ ਕਰਨ ਲਈ ਕੋਈ ਠੋਸ ਸਬੂਤ ਨਹੀਂ ਸਾਨੂੰ ਮਿਲੇ ਕਿ ਯੋਜਨਾਬੱਧ ਤਰੀਕੇ ਨਾਲ ਜਿਹੜੇ ਆ ਜਿਹੜੇ ਪੇਪਰ ਲੀਕ ਕੀਤੇ ਗਏ ਆ, ਕਿਤੇ ਇੱਕ ਅੱਧੇ ਦੋ ਸਟੇਸ਼ਨਾਂ ਤੇ ਕਿਤੇ ਹੋਏ ਆ, ਤੇ ਉਹਨਾਂ ਕਿਹਾ ਇਹਦੇ ਨਾਲ ਕੋਈ ਪਵਿੱਤਰਤਾ ਭੰਗ ਨਹੀਂ ਹੋਈ।
ਜੀ ਜੀ ਹੂੰ
ਤੇ ਉਹਨਾਂ ਨੇ ਫਿਰ ਕਿਹਾ ਕਿ ਇਹ ਦੁਬਾਰਾ, ਕਿਉਂਕਿ ਬਹੁਤ ਸਾਰੇ ਕੈਂਡੀਡੇਟ ਜਿਹੜੇ ਨਹੀਂ ਸੀ ਪਾਸ ਹੋ ਸਕੇ, ਉਹਨਾਂ ਕਿਹਾ ਸੀ ਕਿ ਦੁਬਾਰਾ ਪ੍ਰੀਖਿਆ ਲਈ ਜਾਵੇ।
ਹੂੰ ਜੀ
ਤੇ ਦੋਵੇਂ ਤਰ੍ਹਾਂ ਦੀ ਕੰਟਰੋਵਰਸੀ ਸੀ, ਜਿਹੜੇ ਪਾਸ ਹੋਏ ਸੀ ਉਹਨਾਂ ਦੇ ਮਾਪਿਆਂ ਵੱਲੋਂ, ਉਹਨਾਂ ਬੱਚਿਆਂ ਵੱਲੋਂ ਕਿਹਾ ਜਾਂਦਾ ਸੀ ਕਿ ਦੁਬਾਰਾ ਨਹੀਂ ਹੋਣੀ ਚਾਹੀਦੀ।
ਹੂੰ
ਸੋ ਇਹਨਾਂ ਨੇ ਫਿਰ ਇੱਕ ਕਮੇਟੀ ਬਣਾਈ ਸੀ। ਕਮੇਟੀ ਦੀ ਜਿਹੜੀ ਆਈ I T, ਆਪਾਂ ਕੱਲ੍ਹ ਵੀ ਖਬਰ ਕੀਤੀ ਸੀ, ਉਹਦੇ ਡਾਇਰੈਕਟਰ ਨੂੰ ਕਿਹਾ ਸੀ ਤਿੰਨ ਮੈਂਬਰੀ ਕਮੇਟੀ ਬਣਾ ਕੇ ਸਾਨੂੰ ਰਿਪੋਰਟ ਕਰੋ।
ਜੀ
ਤੇ ਉਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਇਹ ਫੈਸਲਾ ਦੇ ਰਹੇ ਹਾਂ ਕਿ ਦੁਬਾਰਾ ਪ੍ਰੀਖਿਆ ਨਹੀਂ ਹੋਣੀ, ਇਹ ਸਿਰਫ ਇੱਕੋ ਗੱਲ ਨੂੰ ਮੁੱਖ ਰੱਖ ਕੇ ਦੇ ਰਹੇ ਹਾਂ ਕਿ ਜਿਹੜੀ ਇਹਦੀ ਪਵਿੱਤਰਤਾ, ਜਿਹੜਾ ਤਰੀਕਾ ਹੁੰਦਾ ਕਾਰ ਪੇਪਰਾਂ ਦਾ, ਉਹਦੇ 'ਚ ਕੋਈ ਵੱਡੀ ਖਰਾਬੀ ਨਹੀਂ ਹੋਈ।
ਹੂੰ
ਤੇ ਉਹਨਾਂ ਕਿਹਾ ਕਿ ਜੇ ਫਿਰ ਵੀ ਕਿਸੇ ਨੂੰ ਇਨਸਾਫ ਨਹੀਂ ਮਿਲਿਆ, ਕੋਈ ਸਮਝਦਾ ਹੈ ਕਿ ਕੋਈ ਗ੍ਰੇਸ ਵਾਲੇ, ਜਿਸ ਤਰ੍ਹਾਂ ਗ੍ਰੇਸ ਵਾਲਿਆਂ ਦੇ ਦੁਬਾਰਾ ਪੇਪਰ ਹੋ ਗਏ ਸੀ,
ਹੂੰ ਜੀ ਜੀ ਜੀ।
ਤੇ ਜੇ ਕੋਈ ਇਹੋ ਜਿਹੀ ਗੱਲ ਹੈ ਤੇ ਉਹ ਹਾਈ ਕੋਰਟ 'ਚ ਜਾ ਕੇ ਆਪਣੀ ਜਿਹੜੀ ਆ ਇਨਸਾਫ ਲਈ ਅਰਜ਼ੀ ਦੇ ਸਕਦਾ।
ਜੀ।
ਸੋ ਕੁੱਲ ਮਿਲਾ ਕੇ ਮਸਲਾ ਹੁਣ ਮੁੱਕ ਗਿਆ ਕਿ ਨੀਟ ਦੇ ਐਗਜ਼ਾਮ ਦੁਬਾਰਾ ਨਹੀਂ ਹੋਣਗੇ, ਹੁਣ ਉਹਦੀ ਕਾਉਂਸਲਿੰਗ ਸ਼ੁਰੂ ਹੋ ਰਹੀ ਆ।
ਜੀ ਹੂੰ ਜੀ
ਉਹਨਾਂ ਨੇ ਕਿਹਾ ਕਿ ਜੇ ਅਸੀਂ ਦੁਬਾਰਾ ਐਗਜ਼ਾਮ ਵਾਲੇ ਪਾਸੇ ਜਾਂਦੇ ਤੇ ਬੱਚੇ ਜਿਹੜੇ ਆ ਉਹਨਾਂ ਦਾ ਭਵਿੱਖ ਖਰਾਬ ਹੋਊਗਾ, ਉਹਨਾਂ ਨੂੰ ਜਿਹੜੇ ਕਾਲਜਸ ਅਲਾਟ ਹੋਣੇ ਆ, ਜਿਸ ਤਰੀਕੇ ਨਾਲ ਉਹਨਾਂ ਦੀ ਕਾਉਂਸਲਿੰਗ ਹੋਣੀ ਆ, ਉਹ ਸਾਰੀ ਪਿੱਛੇ ਪੈ ਜਾਊਗੀ ਤੇ ਉਹਨਾਂ ਦਾ ਸਾਲ ਬਰਬਾਦ ਹੋ ਸਕਦਾ।
ਹੂੰ ਜੀ ਜੀ ਜੀ
ਇਸ ਕਰਕੇ ਉਹਨਾਂ ਕਿਹਾ ਕਿ ਜੇ ਕੋਈ ਇੰਡੀਵਿਜੂਅਲ ਕੇਸ ਆ ਤੇ ਕਿਸੇ ਨੂੰ ਲੱਗਦਾ ਹੈ ਕਿ ਮੇਰੇ ਨਾਲ ਨਿਆਂ ਨਹੀਂ ਹੋਇਆ ਤੇ ਹਾਈ ਕੋਰਟ 'ਚ ਜਾ ਕੇ ਅਰਜ਼ੀ ਆਪਣੀ ਲਾ ਸਕਦਾ।
ਹੂੰ ਜੀ ਬਿਲਕੁਲ। ਅਗਲੀ ਗੱਲ ਕਰੀਏ, ਬਜਟ ਜਿਹੜਾ ਹੈ ਦੋ ਹਜ਼ਾਰ ਚੌਵੀ ਪੱਚੀ ਦਾ, ਨਿਰਮਲਾ ਸੀਤਾਰਮਨ ਹੋਰਾਂ ਨੇ ਕਿਹਾ ਕਿ ਦੇਸ਼ ਨੂੰ ਅੱਗੇ ਲੈ ਕੇ ਜਾਣ ਵਾਲਾ ਬਜਟ ਹੈ। ਹਰ ਵਾਰੀ ਐਵੇਂ ਹੁੰਦਾ ਜਦੋਂ ਬਜਟ ਆਉਂਦਾ।
ਬਿਲਕੁਲ ਜੀ, ਬਜਟ ਜਿਹੜਾ ਹੁੰਦਾ, ਜਿਹੜੀ ਸਰਕਾਰੀ ਧਿਰ ਉਹ ਕਹਿੰਦੇ ਆ ਕਿ ਇਹਦੇ ਨਾਲ ਦਾ ਬਜਟ ਕਦੀ ਆਇਆ ਹੀ ਨਹੀਂ, ਤੇ ਵਿਰੋਧੀ ਧਿਰ ਜਿਹੜੀ ਆ ਉਹ ਚ ਨੁਕਸ ਲੱਭਦੀਆਂ ਰਹਿੰਦੀਆਂ ਨੇ।
ਜੀ
ਸੋ ਇਹ ਸੱਤਵਾਂ ਬਜਟ ਸੀਗਾ ਜੀ ਨਿਰਮਲਾ ਸੀਤਾਰਮਨ ਹੋਰਾਂ ਦਾ, ਤੇ ਉਹਨਾਂ ਨੇ ਮੈਡਮ ਨੇ ਤੇ ਇਹ ਕਿਹਾ ਕਿ ਦੇਸ਼ ਨੂੰ ਵਿਕਾਸ ਦੇ ਰਾਹ ਤੇ ਅੱਗੇ ਲੈ ਕੇ ਜਾਣ ਵਾਲਾ ਬਜਟ ਆ, ਤੇ ਵਿਰੋਧੀ ਪਾਰਟੀਆਂ ਨੇ ਕਿਹਾ ਕਿ ਇਹ ਸਿਰਫ ਜਿਹੜੀਆਂ ਸਹਿਯੋਗੀ ਜਿਨ੍ਹਾਂ ਨੇ ਸਪੋਰਟ ਨਾਲ ਸਰਕਾਰ ਬਣੀ ਆ ਐਨਡੀਏ ਦੀ, ਉਹਨਾਂ ਨੂੰ ਖੁਸ਼ ਕਰਨ ਵਾਲਾ ਦੱਸਿਆ।
ਜੀ ਹੂੰ ਜੀ ਹੂੰ
ਤੇ ਜੇ ਆਮ ਲੋਕਾਂ ਦੀ ਗੱਲ ਕਰੀਏ ਤੇ ਆਮ ਲੋਕਾਂ ਨੂੰ ਨਵੀਂ ਟੈਕਸ ਪ੍ਰਣਾਲੀ ਜਿਹੜੀ ਆ ਉਹ ਚ ਦੋ ਤਰ੍ਹਾਂ ਦਾ ਕੀਤਾ, ਪੰਜਾਹ ਹਜ਼ਾਰ ਰੁਪਏ ਵਾਲੀ ਹੁੰਦੀ ਸੀ, ਹੁਣ ਉਹਨੂੰ ਵਧਾ ਕੇ ਪਝੱਤਰ ਹਜ਼ਾਰ ਕਰਤਾ ਮਤਲਬ ਟੈਕਸ ਕਟੌਤੀ ਦਾ।
ਹੂੰ ਜੀ ਹੂੰ
ਤੇ ਤੁਸੀਂ ਦੋਵਾਂ ਚੋਂ ਜਿਹੜੀ ਮਰਜ਼ੀ ਆਪਸ਼ਨ ਨੂੰ ਚੂਜ਼ ਕਰ ਸਕਦੇ ਹੋ।
ਜੀ
ਇਸ ਤੋਂ ਇਲਾਵਾ ਬਜਟ ਦੇ ਵਿੱਚ ਥੋੜਾ ਬਹੁਤਾ ਮੈਡੀਕਲ ਦੀਆਂ ਜਿਹੜੀਆਂ ਹੁੰਦੇ ਆ ਇਕਵਿਪਮੈਂਟ ਜਿਹੜੇ ਹਸਪਤਾਲਾਂ 'ਚ ਲੱਗਦੇ ਆ, ਤੇ ਉਹਨਾਂ ਦੀ ਡਿਊਟੀ ਘਟਾਉਣ ਦਾ ਕਿਹਾ ਆ, ਤੇ ਕੁਝ ਕੁ ਦਵਾਈਆਂ ਦੇ ਉੱਤੇ ਵੀ ਡਿਊਟੀ ਜਿਹੜੀ ਉਹ ਘਟੂਗੀ ਤੇ ਮਤਲਬ ਸਸਤੀਆਂ ਹੋਣਗੀਆਂ।
ਹੂੰ ਜੀ।
ਕੈਂਸਰ ਨਾਲ ਸੰਬੰਧਿਤ ਕੋਈ ਤਿੰਨ ਕੁ ਦਵਾਈਆਂ ਨੇ, ਉਹਨਾਂ ਦੀਆਂ ਕੀਮਤਾਂ ਵੀ ਘਟਣਗੀਆਂ।
ਹੂੰ
ਤੇ ਜਿਹੜਾ ਬਜਟ ਹੈ ਇਹਦੇ ਵਿੱਚ ਫੋਨ ਤੇ ਚਾਰਜਰ ਜਿਹੜੇ ਆ ਇਹਨਾਂ ਦੇ ਫੋਨ ਦੇ, ਉਹਨਾਂ ਤੇ ਕਸਟਮ ਡਿਊਟੀ ਥੋੜ੍ਹੀ ਜਿਹੀ ਘਟਾਈ ਪੰਦਰਾਂ ਕੁ ਫੀਸਦੀ, ਥੋੜ੍ਹੇ ਬਹੁਤੇ ਫੋਨ ਸਸਤੇ ਹੋ ਜਾਣਗੇ। ਤੇ ਸੋਨੇ ਤੇ ਚਾਂਦੀ ਤੇ ਕਸਟਮ ਡਿਊਟੀ ਜਿਹੜੀ ਆ ਵੀ ਛੇ ਪਰਸੈਂਟ ਘਟਾਈ ਆ, ਕਿਹਾ ਜਾ ਰਿਹਾ ਕਿ ਸੋਨਾ ਥੋੜਾ ਕੰਟਰੋਲ ਚ ਰਹੂ, ਸਸਤਾ ਹੋ ਜਾਊਗਾ।
ਜੀ। ਜੀ।
ਤੇ ਆਮ ਬਜਟ ਹੋਰ ਕੋਈ ਏਡੀ ਵਧੀਆ ਗੱਲ ਨਜ਼ਰ ਨਹੀਂ ਆਈ ਜਿਹੜੀ ਲੋਕਾਂ ਨੂੰ ਬਹੁਤ ਅਟਰੈਕਟ ਕਰ ਸਕੇ।
ਹੂੰ ਹੂੰ ਜੀ।
ਇਹ ਜਿਹੜਾ ਬਜਟ ਆ ਇਹ ਮਤਲਬ ਪਹਿਲੀ ਅਪ੍ਰੈਲ ਤੋਂ ਲਾਗੂ ਮੰਨਿਆ ਜਾਣਾ, ਤੇ ਇਸ ਜਿਹੜਾ ਬਜਟ ਆ ਇਹ 'ਚ ਹੁਣ ਸਾਰੇ ਜਿਹੜੇ ਐਕਸਪਰਟ ਨੇ ਆਰਥਿਕਤਾ ਦੇ ਉਹ ਦੇਖ ਰਹੇ ਆ ਕਿ ਨਰਿੰਦਰ ਮੋਦੀ ਦੀਆਂ ਜਿਹੜੀ ਤਰਜੀਹਾਂ, ਜਿਹੜੀਆਂ ਪ੍ਰਾਇੋਰਟੀ ਸੀ ਉਹ ਬਦਲ ਗਈਆਂ।
ਜੀ। ਹੂੰ
ਜਿੱਦਾਂ ਪਹਿਲਾਂ ਉਹ ਕਰਦੇ ਉਦਾਂ ਨਹੀਂ ਹੁਣ ਕੀਤਾ, ਥੋੜਾ ਬਹੁਤਾ ਇਹ 'ਚ ਫਰਕ ਪਿਆ।
ਹੂੰ ਜੀ।
ਇਹਦੇ ਵਿੱਚ ਕਿਉਂਕਿ ਸਭ ਤੋਂ ਵੱਡੀ ਗੱਲ ਸੀ ਕਿ ਉਹਨੂੰ ਫੇਸ ਕਰਨੀ ਪਈ ਸੀ ਇਲੈਕਸ਼ਨ 'ਚ ਬੇਰੁਜ਼ਗਾਰੀ, ਤੇ ਬੇਰੁਜ਼ਗਾਰੀ ਨੂੰ ਮੁੱਖ ਰੱਖ ਕੇ ਤਿੰਨ ਨਵੀਆਂ ਯੋਜਨਾਵਾਂ ਦਾ ਵੀ ਐਲਾਨ ਕੀਤਾ।
ਜੀ। ਹੂੰ
ਤੇ ਇਹ ਸਕੀਮ ਜਿਹੜੀ ਸਰਕਾਰ ਨੇ ਬਣਾਈਆਂ ਨੇ ਉਹ ਅਗਲੇ ਪੰਜ ਸਾਲਾਂ ਲਈ ਦੋ ਹਜ਼ਾਰ ਕਰੋੜ ਰੁਪਈਆ ਉਹ 'ਚ ਰੱਖਿਆ ਗਿਆ।
ਜੀ।
ਤੇ ਹੋਰ ਕਿਹਾ ਕਿ ਜਿਹੜੀ ਨਾਰਮਲ ਨੌਕਰੀ ਕੋਈ ਬੰਦਾ ਲੱਭਦਾ ਆ ਤੇ ਨੌਕਰੀ ਵਿੱਚ ਪੰਦਰਾਂ ਹਜ਼ਾਰ ਰੁਪਈਆ ਸਰਕਾਰ ਵਾਧੂ ਜਿਹੜੀ ਹੈ ਨਾ ਉਹਨੂੰ ਨਗਦ ਪੈਸੇ ਟਰਾਂਸਫਰ ਕਰੂਗੀ।
ਹੂੰ ਹੂੰ ਹੂੰ
ਤੇ ਇਹੋ ਜਿਹੀਆਂ ਹੀ ਜਿਹੜੀਆਂ ਸਕੀਮਾਂ ਸੀ ਕੁਝ, ਉਹ ਤੁਹਾਨੂੰ ਯਾਦ ਹੈ ਖਟਾਖਟ ਖਟਾਖਟ ਕਿਹਾ ਸੀ ਪੈਸੇ ਆਉਣਗੇ, ਉਹ ਖਟਾਖਟ ਵਾਲੀਆਂ ਸਕੀਮਾਂ ਸਾਰੀਆਂ ਕਾਂਗਰਸ ਵਾਲੇ ਕਹਿੰਦੇ ਆ ਕਿ ਜਿਹੜਾ ਸਾਡਾ ਮੈਨੀਫੈਸਟੋ ਸੀ ਉਹਨੂੰ ਕਿਤੇ ਨਾ ਕਿਤੇ ਚੋਰੀ ਕਰਕੇ, ਚੋਰੀ ਤੇ ਚਲੋ ਨਹੀਂ ਚੰਗੀ ਗੱਲ ਆ ਜੇ ਉਹਨਾਂ ਦਾ ਪ੍ਰੋਗਰਾਮ ਇਹ ਲਾਗੂ ਕਰਦੇ ਆ ਤੇ ਮਾੜੀ ਗੱਲ ਨਹੀਂ ਆ।
ਜੀ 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 ਜੀ। ਹੂੰ ਜੀ ਜੀ। ਬਿਲਕੁਲ।
ਸੋ ਇਹਦੇ ਵਿੱਚ ਕੱਲ ਜਦੋਂ ਬਜਟ ਪੇਸ਼ ਹੋਇਆ ਨਾ ਤੇ ਇਮੀਡੀਏਟਲੀ ਜਿਹੜਾ ਸ਼ੇਅਰ ਬਾਜ਼ਾਰ ਹੈ ਉਹ ਥੱਲੇ ਡਿੱਗ ਪਿਆ, ਕਿਉਂਕਿ ਉਹ 'ਚ ਬੜੀਆਂ ਉਮੀਦਾਂ ਸੀ, ਉਸ ਦੀਆਂ ਉਮੀਦਾਂ ਦੇਖਣ ਨੂੰ ਮਿਲੀਆਂ ਨਹੀਂ, ਤੇ ਫਿਰ ਥੋੜੀ ਜਿਹੀ ਰਿਕਵਰੀ ਵੀ ਬਾਅਦ ਚ ਮਿਲੀ।
ਜੀ। ਜੀ। ਹੂੰ ਹੂੰ ਹੂੰ
ਤੇ ਜਦੋਂ ਹੀ ਭਾਸ਼ਣ ਜਿਹੜਾ ਖਤਮ ਹੋਇਆ, ਬਜਟ ਭਾਸ਼ਣ ਜਿਹਨੂੰ ਕਹਿੰਦੇ ਨਿਰਮਲਾ ਸੀਤਾਰਮਨ ਇਹਨਾਂ ਦਾ, ਫਿਰ ਜਿਹੜਾ ਉਹ ਸੈਂਸੈਕਸ ਆ ਉਹ ਫਿਰ ਹੌਲੀ ਹੌਲੀ ਉੱਪਰ ਜਾਣ ਲੱਗਿਆ।
ਹੂੰ ਹੂੰ
ਪਹਿਲਾਂ ਤਾਂ ਇੱਕ ਹਜ਼ਾਰ ਤੋਂ ਥੱਲੇ ਡਿੱਗ ਗਿਆ ਸੀਗਾ, ਫਿਰ ਥੋੜਾ ਸ਼ਾਂਤ ਹੋਇਆ ਤੇ ਫਿਰ ਉਹ ਠੀਕ ਹੋਣਾ ਸ਼ੁਰੂ ਹੋਇਆ।
ਜੀ।
ਨਿਫਟੀ ਵੀ ਦੋ ਸੌ ਅੰਕ ਤੋਂ ਥੱਲੇ ਡਿੱਗ ਪਿਆ ਸੀਗਾ, ਪਰ ਹੌਲੀ ਹੌਲੀ ਫਿਰ ਜਿਹੜਾ ਵਾ ਉਹ ਆਪਣੇ ਟਿਕਾਣੇ ਤੇ ਆ ਗਿਆ।
ਹੂੰ
ਸੋ ਇਹਦਾ ਮਤਲਬ ਇਹ ਹੈ ਕਿ ਜਿਹੜਾ ਹੁਣ ਇਹ ਟੈਕਸ ਬਜਟ ਆਇਆ ਨਵਾਂ, ਜਿਹੜੀ ਆਮ ਨੌਕਰੀ ਪੇਸ਼ਾ ਜਮਾਤ ਹੈ ਜਿਹਨੂੰ ਅਸੀਂ ਮੱਧ ਵਰਗ ਕਹਿ ਦਿੰਦੇ ਆ, ਇਹਨਾਂ ਵਾਸਤੇ ਕੋਈ ਖਾਸ ਉਹਦੇ ਵਿੱਚ ਚੀਜ਼ ਨਹੀਂ ਹੈਗੀ।
ਹੂੰ
ਮਤਲਬ ਇਹ ਆ ਕਿ ਉਹਨਾਂ ਨੂੰ ਨਾ ਕੋਈ ਬਹੁਤੇ ਪੈਸੇ ਬਚ ਸਕਣਗੇ, ਨਾ ਉਹਨਾਂ ਕੋਲ ਖਰਚ ਕਰਨ ਲਈ ਬਹੁਤੇ ਪੈਸੇ ਹੋਣਗੇ।
ਹੂੰ
ਮਹਿੰਗਾਈ ਦਰ ਉਦਾਂ ਦੀ ਉਦਾਂ, ਜਿੱਦਾਂ ਕਿ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਚਾਰ ਪੁਆਇੰਟ ਪੰਜ ਰਹਿਣੀ ਆ ਤੇ ਤਨਖਾਹਾਂ 'ਚ ਕੋਈ ਵਾਧਾ ਹੋਣਾ ਨਹੀਂ।
ਹੂੰ ਜੀ।
ਤੇ ਨਾਲ ਦੀ ਨਾਲ ਜਿਹੜੇ ਟੈਕਸ ਰਿਬੇਟ ਮਿਲਦੀਆਂ ਨੇ ਉਹ ਕੋਈ ਸਰਕਾਰ ਨੇ ਬਹੁਤੀਆਂ ਕੀਤੀਆਂ ਨਹੀਂ। ਸੋ ਮੱਧ ਵਰਗ ਵਾਸਤੇ ਜਿਹੜਾ ਬਜਟ ਆ ਇਹ ਬਹੁਤਾ ਕੋਈ ਵਧੀਆ ਜਿਹੜਾ ਉਹ ਨਹੀਂ ਆ।
ਹੂੰ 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 ਹੂੰ
ਸੋ ਕੁਝ ਕੁ ਚੀਜ਼ਾਂ ਜਿਹੜੀਆਂ ਨਾ ਉਹ ਇਹ ਹੋਈਆਂ ਨੇ ਕਿ ਜਿੱਦਾਂ ਜਿਹੜਾ ਬਜਟ ਹੈ, ਜਿਵੇਂ ਕਿਹਾ ਕਿ ਇਹਨੂੰ ਤਰਜੀਹਾਂ ਬਦਲੀਆਂ, ਕਿਉਂਕਿ ਜਿਹੜੀ ਪਾਰਟੀ ਹੈ ਘੱਟ ਗਿਣਤੀ ਹੈ ਤੇ ਇਹਨਾਂ ਨੂੰ ਨਿਤਿਸ਼ ਕੁਮਾਰ ਦਾ ਤੇ ਜਿਹੜੇ ਦੂਜੇ ਚੰਦਰ ਬਾਬੂ ਨਾਇਡੂ ਦੀ ਹੈਗੀ ਹੈ ਨਾਇਡੂ ਟੀਡੀਪੀ, ਉਹਨਾਂ ਨਾਲ ਮਿਲ ਕੇ ਸਰਕਾਰ ਬਣਾਈ ਆ ਤੇ ਉਹਨਾਂ ਨੂੰ ਖੁਸ਼ ਕਰਨ ਲਈ ਥੋੜਾ ਬਹੁਤਾ ਕੀਤਾ।
ਹੂੰ ਜੀ। ਹੂੰ
ਹਾਲਾਂਕਿ ਬਿਹਾਰ ਵਾਲੇ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ ਕਿ ਸਾਨੂੰ ਵਿਸ਼ੇਸ਼ ਰਾਜ ਦਾ ਦਰਜਾ ਦਿਓ।
ਹੂੰ
ਉਹ ਤੇ ਕੱਲ ਹੀ ਬਜਟ ਤੋਂ ਪਹਿਲੇ ਦਿਨ ਹੀ ਜਿਹੜਾ ਸੀ ਕਲੀਅਰ ਹੋ ਗਿਆ ਸੀ ਕਿ ਵਿਸ਼ੇਸ਼ ਰਾਜ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ, ਜਿਹੜੀਆਂ ਉਹਦੀਆਂ ਤਕਨੀਕੀ ਕੁਝ ਕਾਰਨ ਆ, ਤੇ ਜੇ ਉਹ ਦਿੰਦੇ ਵੀ ਤੇ ਫਿਰ ਹੋੜ ਲੱਗ ਜਾਣੀ ਸਾਰੇ ਹਿੰਦੁਸਤਾਨ 'ਚ, Punjab ਵੀ ਮੰਗ ਰਿਹਾ ਵਾ, ਦੂਜੇ ਵੀ ਮੰਗ ਰਹੇ ਆ, ਤੇ ਫਿਰ ਸਰਕਾਰ ਇਹ ਕਰ ਨਾ ਪਾਉਂਦੀ ਤੇ ਉਹਦੇ ਨਾਲ ਬੜੀ ਉਹਨਾਂ ਦੀ ਹਾਲਤ ਖਰਾਬ ਹੋਣੀ ਸੀ।
ਹੂੰ ਹੂੰ ਬਿਲਕੁਲ। ਹੂੰ ਹੂੰ ਜੀ ਜੀ।
ਪਰ ਫਿਰ ਵੀ ਉਹਨਾਂ ਨੇ ਇਹ ਕੀਤਾ ਹੈ ਕਿ ਬਿਹਾਰ ਤੇ ਉੱਤਰ ਪ੍ਰਦੇਸ਼ ਦੋਵਾਂ ਲਈ ਜਿਹੜਾ ਨਾ ਕੋਈ ਚੁਹੱਤਰ ਹਜ਼ਾਰ ਕਰੋੜ ਰੁਪਈਆ ਵੱਖਰਾ ਰੱਖ ਲਿਆ
ਹੂੰ ਜੀ।
ਤੇ ਉਹਦੇ ਚੋਂ ਅਠਵੰਜਾ ਹਜ਼ਾਰ ਨੌ ਸੌ ਕਰੋੜ ਰੁਪਈਆ ਬਿਹਾਰ ਵਾਸਤੇ ਰੱਖਿਆ ਆ ਤੇ ਜਿਹੜੇ ਆਂਧਰਾ ਪ੍ਰਦੇਸ਼ ਆ ਪੰਦਰਾਂ ਹਜ਼ਾਰ ਕਰੋੜ ਰੁਪਈਆ ਉਹਨੂੰ ਦੇਣ ਦਾ ਐਲਾਨ ਕੀਤਾ ਆ।
ਹੂੰ ਹੂੰ
ਤੇ ਇਹ ਜਿਹੜੀਆਂ ਬਜਟ ਆ ਇਹਦੇ ਤੇ ਵੱਖਰੇ ਵੱਖਰੇ ਤਰ੍ਹਾਂ ਦੇ ਬਿਆਨ ਜਿਹੜੇ ਆ ਰਹੇ ਆ। ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਤੇ ਕਿਹਾ ਜੀ ਇਹ ਬਜਟ ਬਹੁਤ ਹੀ ਵਧੀਆ ਵਾ, ਉਹ ਟੀਮ ਜਿਹੜੀ ਆ ਸੀਤਾਰਮਨ ਦੀ ਸਾਰੀ ਉਹਨੂੰ ਵਧਾਈ ਦਿੱਤੀ ਆ।
ਹੂੰ
ਉਹਨਾਂ ਕਿਹਾ ਕਿ ਹਰ ਵਰਗ ਜਿਹੜਾ ਵਾ ਉਹਨੂੰ ਤਾਕਤ ਦਊਗਾ ਇਹ ਬਜਟ, ਪਿੰਡਾਂ ਨੂੰ ਖੁਸ਼ਹਾਲੀ ਵੱਲ ਲੈ ਕੇ ਜਾਊਗਾ, ਨੌਜਵਾਨਾਂ ਨੂੰ ਨਵੇਂ ਮੌਕੇ ਪ੍ਰਦਾਨ ਕਰੂਗਾ ਨੌਕਰੀਆਂ ਦੇ, ਤੇ ਮੱਧ ਵਰਗ ਨੂੰ ਤਾਕਤ ਦਊਗਾ ਨਵੀਂ, ਜਦੋਂ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਮੱਧ ਵਰਗ ਵਾਸਤੇ ਹੈਗਾ ਹੀ ਕੁਝ ਨਹੀਂ।
ਹੂੰ ਜੀ। ਹੂੰ ਜੀ।
ਤੇ ਮੋਦੀ ਸਾਹਿਬ ਕਈ ਤਰ੍ਹਾਂ ਦੇ ਦਾਅਵੇ ਕਰ ਰਹੇ ਆ ਕਿ ਆਦਿਵਾਸੀ ਸਮਾਜ, ਦਲਿਤਾਂ, ਪਛੜੇ ਵਰਗਾਂ ਨੂੰ ਮਜ਼ਬੂਤ ਕਰੇਗਾ, ਔਰਤਾਂ ਦੀ ਹਿੱਸੇਦਾਰੀ ਵਧਾਊਗਾ ਤੇ ਨਵੀਆਂ ਨੌਕਰੀਆਂ ਕਰੋੜਾਂ ਦੇਸ਼ 'ਚ ਪੈਦਾ ਹੋਣਗੀਆਂ।
ਹੂੰ ਹੂੰ ਜੀ।
ਤੇ ਉਹਨਾਂ ਨੇ ਇੱਕ ਕੰਮ ਕੀਤਾ ਕਿ ਬਿਨਾਂ ਗਰੰਟੀ ਤੋਂ ਜਿਹੜਾ ਲੋਨ ਹੈ, ਪਹਿਲਾਂ ਦਸ ਲੱਖ ਮਿਲਦਾ ਸੀ, ਹੁਣ ਵੀਹ ਲੱਖ ਉਹਦਾ ਕਰ ਦਿੱਤਾ ਕਿ ਬਿਨਾਂ ਕਿਸੇ ਗਰੰਟੀ ਤੋਂ ਤੁਸੀਂ ਵੀਹ ਲੱਖ ਦਾ ਲੋਨ ਜਿਹੜਾ ਉਹ ਲੈ ਸਕੋਗੇ।
ਜੀ। ਹੂੰ ਜੀ।
ਤੇ ਰਾਹੁਲ ਗਾਂਧੀ ਨੇ ਕਿਹਾ ਕਿ ਬਜਟ ਤੇ ਕੁਰਸੀ ਬਚਾਓ ਬਜਟ ਹੀ ਆ, ਕਿ ਬਿਹਾਰ ਨੂੰ ਤੇ ਉਹਨੂੰ ਦੇਤਾ ਤੇ ਬਾਕੀ ਸੂਬਿਆਂ ਦੇ ਕਾਸਟ ਦੇ ਉੱਤੇ ਉਹਨਾਂ ਨੂੰ ਤੁਸੀਂ ਵੱਖਰੀਆਂ ਰਿਆਇਤਾਂ ਦੇ ਰਹੇ ਹੋ, ਜਦੋਂ ਕਿ ਸਾਰੇ ਸੂਬਿਆਂ ਨੂੰ ਇਹਦੀ ਲੋੜ ਹੈ।
<laughs> ਜੀ। ਹੂੰ
ਤੇ ਰਾਹੁਲ ਗਾਂਧੀ ਨੇ ਜਿਹੜਾ ਉਹਨਾਂ ਦਾ ਐਕਸ ਪਲੇਟਫਾਰਮ ਹੈ ਉਹਦਾ ਸੋਸ਼ਲ ਮੀਡੀਆ ਦਾ, ਉਹਦੇ ਤੇ ਉਹਨਾਂ ਨਾਂ ਤੇ ਨਹੀਂ ਲਿਆ, ਪਰ ਉਹਨਾਂ ਨੇ ਕਿਹਾ ਕਿ ਇਹਦੇ ਨਾਲ ਇਹਨੂੰ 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 ਫਾਇਦਾ ਹੋਊਗਾ, ਪਰ ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਊਗਾ।
ਜੀ। ਹੂੰ
ਮਤਲਬ ਕਿ ਨਾਇਡੂ ਨੂੰ ਤੇ ਉਹਨਾਂ ਦੀ ਪਾਰਟੀ ਨੂੰ ਫਾਇਦਾ ਹੋਊਗਾ, ਪਰ ਕਿ ਆਮ ਲੋਕਾਂ ਨੂੰ ਫਾਇਦਾ ਨਹੀਂ ਹੋਊਗਾ।
ਹੂੰ ਜੀ। ਹੂੰ
ਤੇ ਆਪਣੇ ਭਾਈਵਾਲਾਂ ਨੂੰ ਜ਼ਰੂਰ ਖੁਸ਼ ਕਰ ਲਿਆ ਉਹਨਾਂ, ਪਰ ਜਿਹੜੇ ਦੂਜੇ ਸੂਬੇ ਆ ਉਹਨਾਂ ਦੀ ਕੋਸਟ ਦੇ ਉੱਤੇ ਪੈਸਾ ਕੱਢ ਕੇ ਉਹਨਾਂ ਨੂੰ ਦਿੱਤਾ ਗਿਆ ਆ। ਤੇ ਦੂਜੇ ਪਾਸੇ ਹੋਰ ਜਿਹੜੇ ਆ ਬਿਹਾਰ ਦੇ ਲੋਕ ਆ, ਉਹਨਾਂ ਦੀਆਂ ਵੀ ਕਈ ਤਰ੍ਹਾਂ ਦੀਆਂ ਆ ਰਹੀਆਂ ਨੇ।
ਹੂੰ ਜੀ।
ਤੇ ਇਹਦੇ ਵਿੱਚ ਜਿਹੜਾ ਬਿਹਾਰ ਨੂੰ ਪੈਸੇ ਦਿੱਤੇ ਗਏ ਆ ਨਾ ਜੀ ਅਠਵੰਜਾ ਹਜ਼ਾਰ ਕਰੋੜ ਰੁਪਏ ਤੋਂ ਕੋਈ ਥੋੜ੍ਹੇ ਜਿਹੇ ਵੱਧ, ਉਹਦੇ ਚ ਕਿਹਾ ਕਿ ਬਿਹਾਰ ਨੂੰ ਜਿਹੜਾ ਆ ਉਹ ਸੜਕਾਂ ਦੇ ਬੁਨਿਆਦੀ ਢਾਂਚੇ ਲਈ ਇਹ ਚੋਂ ਛੱਬੀ ਹਜ਼ਾਰ ਕਰੋੜ ਰੁਪਏ ਦੇਣ ਦੀ ਵਿਵਸਥਾ ਕੀਤੀ ਆ।
ਜੀ। ਹੂੰ
ਤੇ ਉਹਦੇ ਵਿੱਚ ਅੱਗੇ ਡਿਟੇਲ ਆ ਕਿ ਕਿੱਥੇ ਕਿਹੜੀ ਕਿਹੜੀ ਪਟਨਾ ਪੂਰਨੀਆ ਐਕਸਪ੍ਰੈਸ ਬਣੂਗਾ, ਭਾਸ ਬਕਸਰ ਭਾਗਲਪੁਰ ਐਕਸਪ੍ਰੈਸ ਬਣੂਗਾ, ਕੁਝ ਪੁਲ ਬਣਨਗੇ ਗੰਗਾ ਨਦੀ ਤੇ, ਕੁਝ ਹੋਰ ਹੋਰ ਇੱਦਾਂ ਦੀਆਂ ਚੀਜ਼ਾਂ।
ਹੂੰ ਜੀ।
ਤੇ ਜਿਹੜੇ ਐਨਡੀਏ ਦੇ ਦੂਜੇ ਵੱਡੇ ਸਹਿਯੋਗੀ ਆ
ਹੂੰ
ਚੰਦਰਬਾਬੂ ਨਾਇਡੂ ਹੋਰੀ, ਉਹਨਾਂ ਨੂੰ ਤੇ ਸਾਰਾ ਪੰਦਰਾਂ ਹਜ਼ਾਰ ਕਰੋੜ ਦਿੱਤਾ, ਇੱਕ ਲੋਲੀਪੌਪ ਜਿਹਾ ਹੀ ਦੇਤਾ ਉਹਨਾਂ ਨੂੰ, ਸਟੇਟ ਉਹ ਵੀ ਵੱਡੀ ਆ।
ਹੂੰ।
ਤੇ ਉਹਨਾਂ ਨੂੰ ਵੀ ਮਤਲਬ ਜਿੰਨੀਆਂ ਉਹਨਾਂ ਦੀਆਂ ਵੱਡੀਆਂ ਮੰਗਾਂ ਸੀ, ਸਾਡਾ ਸਪੀਕਰ ਬਣਾਓ, ਇੰਨੇ ਸਾਨੂੰ ਉਹ ਦਿਓ, ਯਾਨੀ ਕਿ ਬੀਜੇਪੀ ਨੇ ਆਪਣੇ ਸਹਿਯੋਗੀਆਂ ਦੇ ਪੱਲੇ ਕੋਈ ਬਹੁਤਾ ਨਾ ਬਜਟ 'ਚ ਪਾਇਆ ਤੇ ਨਾ ਉਹਨਾਂ ਨੂੰ ਸਰਕਾਰ ਬਣਾਉਣ ਵੇਲੇ ਕੁਝ ਉਹਨਾਂ ਦੇ ਪੱਲੇ ਪਾਇਆ।
ਹੂੰ। ਹੂੰ। ਹੂੰ।
ਸੋ ਉਹਨਾਂ ਨੂੰ ਪੰਦਰਾਂ ਹਜ਼ਾਰ ਦਾ ਲੋਲੀਪੌਪ ਦੇ ਕੇ ਉਹਨਾਂ ਨੂੰ ਵੀ ਤੋਰ ਦਿੱਤਾ। ਤੇ ਬਿਹਾਰ ਦੇ ਜਿਹੜੇ ਲੀਡਰ ਨੇ ਤੇਜਸਵੀ ਯਾਦਵ ਨੇ, ਉਹ ਕਹਿ ਰਹੇ ਆ ਕਿ ਅਸੀਂ ਤੇ ਵਿਸ਼ੇਸ਼ ਰਾਜ ਦਾ ਦਰਜਾ ਮੰਗ ਰਹੇ ਬੜੇ ਚਿਰ ਤੋਂ, ਅਸੀਂ ਇੱਕ ਇੰਚ ਵੀ ਇਹ ਤੋਂ ਪਿੱਛੇ ਨਹੀਂ ਹਟਣਾ, ਸਾਨੂੰ ਤਾਂ ਉਹ ਚਾਹੀਦਾ ਆ।
ਜੀ, ਹੂੰ। ਜੀ। ਹੂੰ।
ਤੇ ਉਹ ਨਾਲ ਹੀ ਕਹਿੰਦੇ ਕਿ ਬਿਹਾਰ ਦੇ ਲੋਕਾਂ ਨੂੰ ਜਿਹੜਾ ਬਜਟ ਹੈ, ਜਿਹੜਾ ਨਿਰਾਸ਼ਾ ਹੀ ਮਿਲੀ, ਸਾਨੂੰ ਕੁਝ ਨਹੀਂ ਲੱਭਾ ਇਹ ਚੋਂ।
ਜੀ।
ਸੋ ਤੇਜਸਵੀ ਜਿਹੜਾ ਕਹਿੰਦੇ ਆ ਕਿ ਜਿਹੜੀ ਪੁਰਾਣੀ ਵੰਡ ਸੀ ਪੈਸਿਆਂ ਦੀ, ਉਹਨੂੰ ਨਵਾਂ ਤੋਹਫਾ ਕਹਿ ਕੇ ਤੇ ਸਾਡਾ ਅਪਮਾਨ ਕੀਤਾ ਸਗੋਂ ਉਲਟਾ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ।
ਹੂੰ। ਜੀ।
ਸੋ ਉਹਨਾਂ ਕਿਹਾ ਕਿ ਅਸੀਂ ਤੇ ਚਾਹੁੰਦੇ ਸੀ ਕਿ ਜਿਹੜੇ ਬਿਹਾਰੀ ਬਾਹਰ ਕੰਮ ਜਗਰ ਕਰਨ ਜਾਂਦੇ ਆ, ਮਜ਼ਦੂਰੀ ਕਰਦੇ ਬਾਹਰ ਜਾ ਕੇ, ਪ੍ਰਵਾਸ ਕਰਦੇ ਆ, ਉਹਨਾਂ ਨੂੰ ਰੋਕਣ ਲਈ, ਰਾਜ ਦੇ ਪਛੜੇਪਣ ਨੂੰ ਰੋਕਣ ਲਈ ਤੇ ਉਦਯੋਗ ਉਦਯੋਗ ਲਾਉਣ ਲਈ ਉੱਥੇ ਕੋਈ ਕੰਮ ਕੀਤੇ ਜਾਣ, ਤੇ ਉਹ ਤਾਂ ਹੀ ਹੋ ਸਕਦੇ ਸਾਨੂੰ ਵਿਸ਼ੇਸ਼ ਰਾਜ ਦਾ ਦਰਜਾ ਮਿਲੇ।
ਹੂੰ। ਹੂੰ। ਜੀ। ਜੀ।
ਤੇ ਉਹ ਜਿਹੜੀ ਆ ਸਰਕਾਰ ਨੇ ਸਾਨੂੰ ਨਹੀਂ ਦਿੱਤਾ।
ਹੂੰ।
ਪਰ ਨਿਤਿਸ਼ ਕੁਮਾਰ ਨੇ ਐਜ਼ ਯੂਜ਼ਲ ਕਿਹਾ ਕਿ ਬਜਟ ਬਹੁਤ ਵਧੀਆ ਤੇ ਬੜਾ ਬਿਹਾਰ ਨੂੰ ਅੱਗੇ ਲੈ ਜਾਊਗਾ, ਬਹੁਤ ਚੰਗਾ।
ਜੀ। ਖੁਸ਼ੀ ਕਹਿੰਦੇ ਪ੍ਰਗਟਾਈ ਆ। ਹੂੰ।
ਜਿੱਦਾਂ ਜਿਹੜੇ ਹੁੰਦੇ ਆ ਉਹ ਉਹਨਾਂ ਦੇ ਨਾਲ ਉਹ ਇਦਾਂ ਕਹਿੰਦੇ ਆ, ਜਿਹੜੇ ਨਹੀਂ ਹੁੰਦੇ ਉਹ ਦੂਜੀ ਤਰ੍ਹਾਂ ਕਹਿੰਦੇ ਆ।
ਹੂੰ। Punjab ਦੇ ਵਿੱਤ ਮੰਤਰੀ ਨੇ ਵੀ ਇਹਦੇ ਉੱਤੇ ਜਿਹੜਾ ਆਪਣਾ ਪ੍ਰਤੀਕਰਮ ਦਿੱਤਾ ਜੀ।
ਆ ਬੜਿਆਂ ਦੇ ਆਏ ਜੀ, Punjab ਦੇ ਵਿੱਤ ਮੰਤਰੀ ਦਾ ਵੀ ਆਇਆ, ਉਹਨਾਂ ਨੇ ਵੀ ਕਿਹਾ ਕਿ ਬਜਟ ਜਿਹੜਾ ਇਹ 'ਚ ਨਾ ਕੁਝ ਔਰਤਾਂ ਵਾਸਤੇ ਹੈਗਾ, ਨਾ ਗਰੀਬਾਂ ਵਾਸਤੇ ਹੈਗਾ, ਨਾ ਕਿਸਾਨਾਂ ਦੇ ਮੁੱਦਿਆਂ ਦਾ ਕੋਈ ਧਿਆਨ ਰੱਖਿਆ ਗਿਆ।
ਹੂੰ।
ਇੱਥੋਂ ਤੱਕ ਕਿ Punjab ਨੂੰ ਪੂਰਾ ਹੀ ਅਣਦੇਖਿਆ ਕੀਤਾ ਗਿਆ, Punjab ਦੇ ਹਿੱਤਾਂ ਬਾਰੇ ਕੋਈ ਗੱਲ ਹੀ ਨਹੀਂ ਕੀਤੀ ਗਈ।
ਹੂੰ। ਹੂੰ।
ਇਦਾਂ ਹੀ ਕੁਲਤਾਰ ਸਿੰਘ ਸੰਧਵਾਂ ਨੇ ਵੀ ਕਿਹਾ ਕਿ ਜਿਹੜਾ ਬਜਟ ਆ ਇਹਨੇ ਬੜੀ ਨਿਰਾਸ਼ਾ ਪੈਦਾ ਕੀਤੀ ਆ ਤੇ ਕੇਂਦਰੀ ਬਜਟ ਵਿੱਚ ਦੇਸ਼ ਦੇ ਧੁਰੇ ਵਜੋਂ ਜਾਣੇ ਜਾਂਦੇ Punjab ਦੀ ਖੇਤੀਬਾੜੀ ਨੂੰ ਪੂਰੀ ਤਰ੍ਹਾਂ ਅਣਗੌਲਿਆ ਕੀਤਾ ਗਿਆ ਆ।
ਹੂੰ। ਜੀ।
ਤੇ ਜਿਹੜੇ ਸਰਵਣ ਸਿੰਘ ਪੰਧੇਰ ਆ, ਉਹਨਾਂ ਨੇ ਵੀ ਤਿੱਖੀ ਪ੍ਰਤੀਕਿਰਿਆ ਦਿੱਤੀ ਆ, ਕਿਉਂਕਿ ਉਹ ਇਸ ਵੇਲੇ ਲੜ ਰਹੇ ਆ ਨਾ ਸ਼ੰਭੂ ਮੋਰਚੇ ਦੀ ਪਾਰਟੀ ਜਿਹੜੀ ਉਹਨਾਂ ਦੀ।
ਹੂੰ। ਜੀ।
ਉਹ ਕਹਿੰਦੇ ਆ ਕਿ ਸੱਤਵੀਂ ਵਾਰ ਬਜਟ ਪੇਸ਼ ਕਰਨ ਦਾ ਰਿਕਾਰਡ ਤੇ ਬਣਾਇਆ, ਪਰ ਸੱਤਵੀਂ ਵਾਰ ਇਹ ਵੀ ਰਿਕਾਰਡ ਬਣ ਗਿਆ ਕਿ ਉਹਨਾਂ ਸਾਡੇ ਲਈ ਕੱਖ ਨਹੀਂ ਕੀਤਾ, ਕਿਸਾਨਾਂ ਲਈ ਕੁਝ ਨਹੀਂ ਕੀਤਾ, ਤੇ ਕਿਸਾਨਾਂ ਨੂੰ ਸੱਤਵੀਂ ਵਾਰ ਮੋਦੀ ਸਰਕਾਰ ਨੇ ਅਣਗੌਲਿਆ ਕੀਤਾ।
ਹੂੰ। ਜੀ। ਹੂੰ। ਜੀ।
ਤੇ ਇਹ ਬਜਟ ਦੇ ਨਿਰਾਸ਼ਾ ਤੋਂ ਸਿਵਾ ਹੋਰ ਕੁਝ ਜਿਹੜਾ ਉਹ ਸਾਨੂੰ ਨਜ਼ਰ ਨਹੀਂ ਆ ਰਿਹਾ।
ਜੀ। ਉੱਥੇ ਜੰਮੂ ਕਸ਼ਮੀਰ ਦੀ ਤਰਜ਼ ਦੇ ਉੱਤੇ ਸੋ Punjab ਨੇ ਵੀ ਵਿੱਤੀ ਸੋਲ੍ਹਵੇਂ ਵਿੱਤੀ ਕਮਿਸ਼ਨ ਤੋਂ ਵਿਸ਼ੇਸ਼ ਜਿਹੜਾ ਆ ਉਹ ਪੈਕੇਜ ਮੰਗਿਆ ਉਦਯੋਗਿਕ।
ਇਹ ਫਾਈਨੈਂਸ਼ੀਅਲ ਕਮਿਸ਼ਨ ਹੁੰਦਾ ਜੀ, ਉਹਦੀ ਫੇਰੀ ਸੀਗੀ Punjab ਦੇ ਵਿੱਚ ਤੇ ਉੱਥੇ ਸਾਰੇ ਲੋਕ ਉਹਨਾਂ ਨੂੰ ਮਿਲ ਕੇ ਤੇ Punjab ਵਾਸਤੇ ਜਿਹੜੇ ਅਗਲੀਆਂ ਯੋਜਨਾਵਾਂ ਬਣਨੀਆਂ ਹੁੰਦੀਆਂ ਉਹਦੇ ਲਈ ਪੈਸੇ ਮੰਗ ਰਹੇ ਸੀਗੇ।
ਜੀ। ਜੀ। ਹੂੰ।
ਤੇ ਕਿਹਾ ਇਹ ਗਿਆ ਕਿ ਜਿੱਦਾਂ ਜੰਮੂ ਕਸ਼ਮੀਰ ਨੂੰ ਤੁਸੀਂ ਸਪੈਸ਼ਲ ਸਟੇਟਸ ਦੇ ਰਹੇ ਹੋ, ਉਹੀ ਗੱਲ ਜਿੱਦਾਂ ਬਿਹਾਰ ਵਾਲੇ ਮੰਗ ਰਹੇ ਆ, ਤੇ Punjab ਵੀ ਕਿਉਂਕਿ ਬਾਰਡਰ ਦਾ ਏਰੀਆ, ਸਾਡੇ ਕੋਲ ਉਦਯੋਗ ਕੋਈ ਨਹੀਂ ਰਿਹਾ, ਤੇ ਸਾਨੂੰ ਵੀ ਤੁਸੀਂ ਜਿਹੜੇ ਆ ਵਿਸ਼ੇਸ਼ ਉਦਯੋਗ ਲਾਉਣ ਲਈ ਪੈਕੇਜ ਦਿਓ।
ਹੂੰ। ਜੀ। ਹੂੰ। ਹੂੰ। ਹੂੰ।
ਤੇ ਉਹਦੇ ਅੱਗੇ ਕਾਫੀ ਸਾਰੀਆਂ ਮੰਗਾਂ ਜਿਹੜੀਆਂ Punjab ਦੀਆਂ ਉਹ ਰੱਖੀਆਂ ਨੇ Punjab ਸਰਕਾਰ ਨੇ ਵੀ ਤੇ ਵਿਰੋਧੀ ਪਾਰਟੀਆਂ ਨੇ ਵੀ ਰੱਖੀਆਂ ਨੇ।
ਹੂੰ। ਜੀ।
ਤੇ ਉਹਨਾਂ ਨੇ ਕਿਹਾ ਕਿ ਜਿਹੜੇ ਸਰਹੱਦੀ ਜ਼ਿਲ੍ਹੇ ਆ ਉੱਜੜ ਰਹੇ ਆ, ਉੱਥੇ ਕੋਈ ਨਾ ਕੋਈ ਉਦਯੋਗ ਲੱਗਣੇ ਚਾਹੀਦੇ ਆ।
ਹੂੰ।
ਤੇ ਜਿੱਦਾਂ ਜੰਮੂ ਕਸ਼ਮੀਰ 'ਚ ਵਿਸ਼ੇਸ਼ ਪੈਕੇਜ ਮੰਗ ਰਿਹਾ ਜੰਮੂ ਕਸ਼ਮੀਰ, ਇਦਾਂ ਦਾ ਸਾਨੂੰ ਵੀ ਚਾਹੀਦਾ ਆ।
ਜੀ।
ਤੇ ਬਾਕੀ ਜਿਹੜੀ ਸੂਬਿਆਂ ਦੀ ਪੂੰਜੀ ਆ ਉਹ ਸਾਰੀ ਤੁਹਾਡੇ ਹੱਥ ਚਲ ਜਾਂਦੀ, ਫਿਰ ਤਰਲਿਆਂ ਨੂੰ ਤੁਸੀਂ ਵਾਪਸ ਕਰ ਦਿਓ, ਇਹਦਾ ਵੀ ਕੋਈ ਹੱਥ ਕੱਢੋ, ਇਹਦੇ ਨੂੰ ਨੱਥ ਪਾਓ।
ਹੂੰ ਹੂੰ ਜੀ।
ਤੇ ਜਿਹੜੇ ਅਰਵਿੰਦ ਪਨਗੜੀਆ ਸੀਗੇ ਕਮਿਸ਼ਨ ਦੇ ਚੇਅਰਮੈਨ, ਇਹ ਸੋਲ੍ਹਵਾਂ ਵਿੱਤੀ ਕਮਿਸ਼ਨ ਹੈ ਜੀ ਜਿਹੜਾ, ਤੇ ਉਹਨਾਂ ਅੱਗੇ ਮੁੱਖ ਸਕੱਤਰ ਜਿਹੜੇ ਸਾਡੇ Punjab ਦੇ ਵਧੀਕ ਮੁੱਖ ਸਕੱਤਰ ਤੇਜਵੀਰ ਸਿੰਘ, ਉਹਨਾਂ ਨੇ ਕਿਹਾ ਕਿ Punjab ਨੂੰ ਜਿਹੜਾ ਉਦਯੋਗ ਲਾਉਣ ਦੇ ਅਨੁਕੂਲ ਦਾ ਮਾਹੌਲ ਬਣਾਓ, Punjab ਦੀ ਹਾਲਤ ਬੜੀ ਖਸਤਾ ਆ।
ਜੀ, ਹੂੰ ਜੀ,
ਤੇ ਇਹਦੇ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਵੱਲੋਂ ਜੋ ਸਹਿਯੋਗ ਹੋਊਗਾ ਉਹ ਕਰਾਂਗੇ, ਪਰ ਕੇਂਦਰ ਸਰਕਾਰ ਜਿਹੜੀ ਉਹ Punjab ਦੀ ਬਾਂਹ ਫੜੇ ਤੇ ਉਹ Punjab ਵਿੱਚ ਵੀ ਕੋਈ ਨਾ ਕੋਈ ਉਦਯੋਗ ਜਿਹੜੇ ਉਹ ਲਾਏ।
ਹੂੰ ਹੂੰ ਬਿਲਕੁਲ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਕਲੇਸ਼ ਇਸ ਵੇਲੇ ਪਿਆ ਹੈ, ਉਹਨਾਂ ਨੇ ਕਹਿੰਦੇ ਕੋਰ ਕਮੇਟੀ ਭੰਗ ਕਰ ਦਿੱਤੀ ਹੈ ਜੀ।
ਬਿਲਕੁਲ ਜੀ, ਉਹ ਵੇਖੋ ਉਹਨਾਂ ਦਾ ਖੇਡਿਆ ਸੁਖਬੀਰ ਬਾਦਲ ਹੋਰਾਂ ਨੇ। ਇੱਕ ਪਾਸੇ ਉਹ ਕਹਿੰਦੇ ਕਿ ਮੈਂ ਨਿਮਰ ਸਿੱਖ ਦੀ ਤਰ੍ਹਾਂ ਅਕਾਲ ਤਖਤ ਅੱਗੇ ਪੇਸ਼ ਹੋਊਂਗਾ।
ਹੂੰ
ਬੜੀਆਂ ਖਬਰਾਂ ਇਹਦੀਆਂ ਆ ਰਹੀਆਂ, ਕੋਈ ਝੂਠੀਆਂ ਸੱਚੀਆਂ ਅਫਵਾਹਾਂ ਵੀ ਹੋ ਸਕਦੀਆਂ।
ਹੂੰ
ਇੱਕ ਅਫਵਾਹ ਤੇ ਇਹ ਵੀ ਚੱਲ ਰਹੀ ਹੈ, ਵੈਸੇ ਆਪਾਂ ਉਹਨੂੰ ਉਹਦੀ ਪੁਸ਼ਟੀ ਨਹੀਂ ਕਰਦੇ ਤੇ ਨਾ ਹੀ ਆਪਣੇ ਪਲੇਟਫਾਰਮ ਤੋਂ ਇਹ ਕਹਿਣਾ ਚਾਹੁੰਦੇ ਆ।
ਹੂੰ
ਕਹਿੰਦੇ ਆ ਕਿ ਇੰਗਲੈਂਡ ਵਿੱਚ ਸੁਖਬੀਰ ਬਾਦਲ ਤੇ ਜਥੇਦਾਰ ਹੋਰੀਂ ਚੋਰੀ ਚੋਰੀ ਮਿਲ ਵੀ ਪਏ ਆ ਕਿਤੇ, ਤੇ ਸੁਖਬੀਰ ਬਾਦਲ ਵੀ ਜਿੱਦਾਂ ਆਪਣੇ ਕੋਠੀ ਬੁਲਾ ਕੇ ਅੱਗੇ ਹੁਕਮਨਾਮੇ ਕਰਾਉਂਦੇ ਸੀ, ਹੁਣ ਉਹ ਬਾਹਰਲੇ ਮੁਲਕ 'ਚ ਬਹਿ ਕੇ ਵੀ ਉਹ ਜਥੇਦਾਰਾਂ ਨੂੰ ਕੋਈ ਆਦੇਸ਼ ਦੇ ਸਕਦੇ ਆ ਕਿ ਭਾਈ ਮੈਨੂੰ ਇਦਾਂ ਕਰਨਾ ਜੇ ਜਦੋਂ ਮੈਂ ਤੁਹਾਡੇ ਕੋਲ ਆਉਂਗਾ।
ਹੂੰ ਹੂੰ ਜੀ, ਹੂੰ ਹੂੰ ਜੀ,
ਹੁਣ ਇਹ ਗੱਲ ਜਿਹੜੀ ਇਹ ਚੱਲ ਤੇ ਰਹੀ ਆ, ਪਰ ਇਹਦੀ ਕਿਤੇ ਰਿਲਾਇਬਲ ਜਿਹੜੇ ਰਿਸੋਰਸ ਆ ਉਹ ਤੋਂ ਪੁਸ਼ਟੀ ਨਹੀਂ ਆ ਕਿ ਉਹ ਮਿਲੇ ਵੀ ਆ ਕਿ ਨਹੀਂ ਮਿਲੇ।
ਹੂੰ ਹੂੰ ਜੀ, ਹੂੰ
ਤੇ ਦੂਜੇ ਪਾਸੇ ਉਹਨਾਂ ਨੇ ਇੱਕ ਸਿਆਸੀ ਚਾਲ ਖੇਡਤੀ ਕਿ ਜਿਹੜੇ ਬੰਦਿਆਂ ਨੇ ਉੱਥੇ ਆ ਕੇ ਅਕਾਲ ਤਖਤ ਤੇ ਪੇਸ਼ ਹੋ ਕੇ ਕੰਪਲੇਂਟ ਕੀਤੀ ਸੀ, ਉਹ ਕੋਰ ਕਮੇਟੀ ਦੇ ਜ਼ਿਆਦਾਤਰ ਮੈਂਬਰ ਸੀ, ਕਿਉਂਕਿ ਸਾਰੀ ਦੀ ਸਾਰੀ ਲੀਡਰਸ਼ਿਪ ਤੇ ਬਾਗੀ ਹੋਈ ਪਈ ਆ, ਤੇ ਉਹਨਾਂ ਨੇ ਕੋਰ ਕਮੇਟੀ ਭੰਗ ਕਰਤੀ ਆ।
ਹੂੰ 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 ਹੂੰ
ਹੁਣ ਇੱਕ ਕਿਸਮ ਦਾ ਉਹਨਾਂ ਨੂੰ ਬਾਹਰ ਕੱਢਣ ਵਾਲਾ ਹੀ ਕੰਮ ਕਰਤਾ ਵੀ ਜੋ ਕੋਰ ਕਮੇਟੀ ਦੇ ਮੈਂਬਰ ਨਹੀਂ ਗੇ ਤੇ ਸਧਾਰਨ ਵਰਕਰ ਦੀ ਤਰ੍ਹਾਂ ਨੇ, ਕੋਈ ਬਹੁਤੇ ਵੱਡੇ ਲੀਡਰ ਨਹੀਂ ਉਹਨਾਂ ਨੂੰ ਜਾਣਿਆ ਜਾਊਗਾ।
ਹੂੰ ਜੀ, ਹੂੰ
ਤੇ ਉਹ ਹੁਣ ਬੜੀ ਇਹ ਗੱਲ ਦੀ ਚਰਚਾ ਆ।
ਹੂੰ
ਤੇ ਦੂਜੇ ਪਾਸੇ ਉਹਨਾਂ ਦੀ ਮੀਟਿੰਗ ਵੀ ਸੀ, ਉਹਨਾਂ ਨੇ ਇੱਕ ਪ੍ਰੈਜ਼ੀਡੀਅਮ ਜਿਹੀ ਬਣਾਉਣੀ ਸੀਗੀ, ਉਹ ਵੀ ਹੁਣ ਅਕਾਲ ਤਖਤ ਦੇ ਮੂੰਹ ਵੱਲ ਵੇਖਦੇ ਆ ਕਿ ਉੱਥੋਂ ਕੋਈ ਫੈਸਲਾ ਆ ਲਵੇ ਫੇਰ ਬਣਾਈਏ।
ਹੂੰ ਹੂੰ ਜੀ,
ਵੈਸੇ ਉਹਨਾਂ ਵਡਾਲਾ ਸਾਹਿਬ ਨੂੰ ਤੇ ਆਪਣਾ ਜਿਹੜਾ ਬਣਾਇਆ ਹੋਇਆ ਕਨਵੀਨਰ ਜਾਂ ਕੁਝ, ਪਰ ਉਹਨਾਂ ਨੇ ਮਤਲਬ ਜਿਹੜਾ ਵਾ ਨਾ ਆਪਣੀ ਪ੍ਰੈਜ਼ੀਡੀਅਮ ਬਣਾਈ ਆ ਤੇ ਉਹ ਵੇਟ ਇੰਤਜ਼ਾਰ ਕਰਨ ਵਾਲੀ ਨੀਤੀ ਦੇ ਉੱਤੇ ਚੱਲ ਰਿਹਾ।
ਹੂੰ ਹੂੰ
ਹਾਲਾਂਕਿ ਕੁਝ ਮੈਂਬਰ ਚਾਹੁੰਦੇ ਸੀ ਕਿ ਇਮੀਡੀਏਟਲੀ ਕਰ ਲਈ ਜਾਵੇ।
ਹੂੰ
ਵੈਸੇ ਵੀ ਉਹ ਕਹਿੰਦੇ ਕਿ ਤਿੰਨ ਕੁ ਮੈਂਬਰ ਜਿਹੜੇ ਉਹ ਬਦਲਣੇ ਚਾਹੁੰਦੇ ਸੀਗੇ, ਫਿਰ ਬਾਅਦ ਚ ਫੈਸਲਾ ਹੋਇਆ ਕਿ ਮੈਂਬਰ ਬਦਲਣੇ ਨਹੀਂ, ਹੋਰ ਮੈਂਬਰ ਪਾ ਲਓ ਵਿੱਚ, ਤੇ ਹੁਣ ਜਿਹੜੀ ਪ੍ਰੈਜ਼ੀਡੀਅਮ ਹੈ ਉਹ ਗਿਆਰਾਂ ਦੀ ਥਾਂ ਪੰਦਰਾਂ ਸੋਲਾਂ ਦੀ ਕਰ ਲਓ, ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਤੇ ਬਾਕੀ ਦੂਜਾ ਉਹਨਾਂ ਨੇ ਜਿਹੜਾ ਇਹ ਕੋਰ ਕਮੇਟੀ ਭੰਗ ਕੀਤੀ ਆ, ਉਹਦੇ ਤੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਆ। ਜਿਹੜੇ ਗੁਰਪ੍ਰਤਾਪ ਵਡਾਲਾ, ਉਹਦੇ ਆਪਣੇ ਆਪ ਨੂੰ ਅਕਾਲੀ ਸੁਧਾਰ ਲਹਿਰ ਕਹਿੰਦੇ ਆ ਕਿ ਉਹ ਚਲਾ ਰਹੇ ਆ, ਉਹਦੇ ਜਿਹੜੇ ਕਨਵੀਨਰ ਨੇ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੇ ਤਿਆਗ ਦਿਖਾਉਣ ਦੀ ਬਜਾਏ ਸਗੋਂ ਕੋਰ ਕਮੇਟੀ ਭੰਗ ਕਰਕੇ ਇੱਕ ਹੋਰ ਤਾਨਾਸ਼ਾਹੀ ਜਿਹੜਾ ਫਰਮਾਨ ਹੈ ਉਹ ਸੁਣਾਤਾ, ਤੇ ਇਹ ਬੜਾ ਮੰਦਭਾਗਾ ਫੈਸਲਾ।
ਹੂੰ ਹੂੰ ਹੂੰ
ਉਹ ਕਹਿੰਦੇ ਆ ਕਿ ਜਿੱਦਾਂ ਤੱਕ ਹੁਣ ਤੱਕ ਹੁੰਦਾ ਆਇਆ ਕਿ ਢੰਗ ਭੰਗ ਢਾਂਚਾ ਕਰਦੇ, ਜੇ ਝੁੰਦਾ ਕਮੇਟੀ ਵੀ ਆਈ ਤੇ ਸਾਰੇ ਢਾਂਚੇ ਭੰਗ ਕਰਤੇ, ਪਰ ਪ੍ਰਧਾਨ ਉੱਥੇ ਹੀ ਡਟਿਆ ਰਿਹਾ ਸੀਗਾ।
ਹੂੰ ਹੂੰ ਹੂੰ
ਤੇ ਹੁਣ ਵੀ ਉਹ ਕੁਝ ਹੀ ਆ ਵੀ ਜੇ ਤੇ ਢਾਂਚਾ ਭੰਗ ਕਰਨਾ ਤੇ ਫਿਰ ਕੋਰ ਕਮੇਟੀ ਭੰਗ ਕੀਤੀ ਜਾਂਦੀ ਤੇ ਨਾਲ ਦੀ ਨਾਲ ਫਿਰ ਪ੍ਰਧਾਨ ਵੀ ਆਪਣਾ ਅਸਤੀਫਾ ਦੇ ਦਿੰਦਾ, ਤੇ ਇੱਕ ਪਾਸੇ ਪ੍ਰਧਾਨ ਤੇ ਉਹੀ ਬਣਿਆ ਰਿਹਾ ਤੇ ਫਿਰ ਕੋਰ ਕਮੇਟੀ ਭੰਗ ਕਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਹੋਇਆ।
ਹੂੰ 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 ਜੀ।
ਤੇ ਉਹਨਾਂ ਨੇ ਕਿਹਾ ਕਿ ਜਿਹੜੇ ਕੋਰ ਕਮੇਟੀ ਦੇ ਜ਼ਿਆਦਾ ਮੈਂਬਰ ਨੇ ਇਸ ਵੇਲੇ, ਉਹ ਅਕਾਲੀ ਦਲ ਦੇ ਪ੍ਰਧਾਨ ਕੋਲ ਅਸਤੀਫਾ ਮੰਗ ਰਹੇ ਆ ਤੇ ਉਹ ਚਾਹੁੰਦੇ ਆ ਕਿ ਜਿਹੜੀ ਤਬਦੀਲੀ ਆ ਉਹ ਹੋਵੇ, ਤੇ ਉਹਨਾਂ ਨੂੰ ਖੁੱਡੇ ਲਾਉਣ ਲਈ ਮਤਲਬ ਇੱਕ ਦਾ ਫੈਸਲਾ ਕੀਤਾ ਗਿਆ।
ਹੂੰ ਹੂੰ ਜੀ। ਵਿਵਾਦਿਤ ਆਈਏਐਸ ਜਿਹੜੀ ਪੂਜਾ ਖੇਡਕਰ ਸੀ, ਉਹਦੇ ਮਾਪਿਆਂ ਦੀ ਵਿਆਹਤਾ ਸਥਿਤੀ ਬਾਰੇ ਵੇਰਵੇ ਜਿਹੜੇ ਆ ਉਹ ਮੰਗੇ ਗਏ ਆ ਪੁਣੇ ਪੁਲਿਸ ਵੱਲੋਂ।
ਉਹਦਾ ਰਿੰਦਰ ਬੜੇ ਉੱਤੇ ਲਗਾਤਾਰ ਚੀਜ਼ਾਂ ਉਹਦੀਆਂ ਸਾਹਮਣੇ ਆ ਰਹੀਆਂ। ਕਿਹਾ ਜਾ ਰਿਹਾ ਕਿ ਇੱਕ ਤੇ ਉਹਨੇ ਜਿਹੜਾ ਸੀਗਾ ਕਿ ਜਾਲੀ ਸਰਟੀਫਿਕੇਟ ਬਣਾਇਆ ਸੀਗਾ, ਦੂਸਰਾ ਉਹਨੇ ਇਹ ਸ਼ੋਅ ਕਰਨ ਲਈ ਕਿ ਇਨਕਮ ਨਾ ਜ਼ਿਆਦਾ ਦਿਖੇ, ਉਹਨੇ ਕਹਿ ਦਿੱਤਾ ਕਿ ਮੈਂ ਤੇ ਆਪਣੇ ਮਾਪਿਓ ਤੋਂ ਅਲੱਗ ਆ ਤੇ ਮੇਰੇ ਮਾਪਿਓ ਦਾ ਤਲਾਕ ਹੋਇਆ ਵਾ, ਕਈ ਤਰ੍ਹਾਂ ਦੀਆਂ ਚੀਜ਼ਾਂ ਸੀਗੀਆਂ।
ਹੂੰ ਹੂੰ ਹੂੰ
ਹੁਣ ਕੇਂਦਰ ਸਰਕਾਰ ਨੇ ਕਿਹਾ ਹੈ ਕਿ ਉਹਦੇ ਮਾਪਿਓ ਦੀ ਜਿਹੜੀ ਆ ਉਹ ਪਤਾ ਕੀਤਾ ਜਾਵੇ, ਰਿਪੋਰਟ ਦਓ ਕਿ ਸੱਚਮੁੱਚ ਉਹਨਾਂ ਦਾ ਲੀਗਲੀ ਕੋਈ ਡਾਈਵੋਰਸ ਹੋਇਆ ਵੀ ਹੈ ਕਿ ਨਹੀਂ ਹੋਇਆ।
ਹੂੰ
ਮਤਲਬ ਉਹਦੀਆਂ ਕਈ ਪਰਤਾਂ ਖੁੱਲ ਰਹੀਆਂ ਨੇ, ਜਿੱਦਾਂ ਉਹਦੀ ਮਾਂ ਬਾਰੇ ਆ ਗਿਆ, ਉਹਦੇ ਫਾਦਰ ਬਾਰੇ ਵੀ ਆ ਗਿਆ, ਉਹਦੇ ਬਾਰੇ ਵੀ ਆ ਗਿਆ, ਬਹੁਤ ਕੁਝ।
ਹੂੰ ਜੀ।
ਤੇ ਹੁਣ ਉਹਦੇ ਮਾਤਾ ਪਿਤਾ ਜਿਹੜੇ ਆ ਮਨੋਰਮਾ ਤੇ ਉਹਦਾ ਪਿਓ ਦਲੀਪ, ਕੀ ਉਹਨਾਂ ਦਾ ਤਲਾਕ ਹੋਇਆ ਕਿ ਨਹੀਂ ਹੋਇਆ।
ਹੂੰ ਹੂੰ
ਦੂਜਾ ਜਿਹੜਾ ਜਾਲੀ ਸਰਟੀਫਿਕੇਟ ਆ ਉਹਦੇ ਤੇ ਵੀ ਇਨਕੁਆਇਰੀ ਚੱਲ ਰਹੀ ਆ, ਤੇ ਉਹਨੂੰ ਅਜੇ ਤੇ ਇਨਕੁਆਇਰੀ ਕਰਨ ਕਰਕੇ ਉਹਦਾ ਬਿਠਾਇਆ ਹੋਇਆ, ਉਹਨੂੰ ਟ੍ਰੇਨਿੰਗ ਸੈਂਟਰ ਤੋਂ ਵੀ ਬਾਹਰ ਕੱਢਿਆ ਹੋਇਆ।
ਜੀ। ਹੂੰ
ਵੇਖਦੇ ਆ ਕਿ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਹੁੰਦਾ ਕਿ ਜੇ ਇਦਾਂ ਦੀ ਕੋਈ ਜਾਲਸਾਜ਼ੀ ਹੈ ਤਾਂ ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ।
ਜੀ। ਜੀ। ਹੜ੍ਹ ਮਾਰੇ ਲੋਕਾਂ ਨੂੰ ਕਹਿੰਦੇ ਸਾਲ ਦੇ ਮਗਰੋਂ ਵੀ ਧੇਲਾ ਤੱਕ ਨਹੀਂ ਮਿਲਿਆ।
ਇਹ ਪਠਾਨਕੋਟ ਤੋਂ ਖਬਰ ਆ ਰਹੀ ਆ, ਵੈਸੇ ਮਿਲਿਆ ਤੇ ਕਿਤੇ ਵੀ ਨਹੀਂ।
ਬਿਲਕੁਲ।
ਆਪਾਂ ਪਿਛਲੇ ਦਿਨਾਂ 'ਚ ਵੀ ਗੱਲ ਕਰ ਰਹੇ ਸੀਗੇ ਕਿ ਅਗਲੀ ਮੌਨਸੂਨ ਸ਼ੁਰੂ ਹੋ ਚੱਲੀ ਹੈ ਤੇ ਪਿਛਲੀ ਮੌਨਸੂਨ ਦਾ ਲੋਕੀ ਮੁਆਵਜ਼ਾ ਉਡੀਕ ਰਹੇ ਆ, ਤੇ ਸਾਡੇ ਮੁੱਖ ਮੰਤਰੀ ਸਾਹਿਬ ਉਦੋਂ ਬੇੜੀ 'ਚ ਬਹਿ ਕੇ ਫੋਟੋ ਖਿਚਾ ਕੇ ਆ ਗਏ ਸੀਗੇ ਤੇ ਉਹਦੇ ਬੱਕਰੀ ਦਾ ਤੇ ਕੁਕੜੀ ਦਾ ਵੀ ਮੁਆਵਜ਼ਾ ਦਾਂਗੇ, ਤੇ ਲੋਕੀ ਹੁਣ ਉਹਨਾਂ ਨੂੰ ਯਾਦ ਕਰਾ ਰਹੇ ਆ।
ਹੂੰ ਹੂੰ ਹੂੰ
ਅੱਜ ਕੱਲ੍ਹ ਤੇ ਉਹ ਸਾਰੀਆਂ ਚੀਜ਼ਾਂ ਰਿਕਾਰਡ ਤੇ ਹੁੰਦੀਆਂ, ਉਹਦੀਆਂ ਵੀਡੀਓ ਬਣੀਆਂ ਹੁੰਦੀਆਂ, ਤੇ ਫਿਰ ਉਹ ਮਜ਼ਾਕ ਦੇ ਪਾਤਰ ਵੀ ਬਣ ਰਹੇ ਆ ਕਿ ਉਦੋਂ ਤੁਸੀਂ ਕਿਹਾ ਸੀ ਕਿ ਅਸੀਂ ਲੋਕਾਂ ਦੇ ਇੱਕ ਇੱਕ ਪੈਸੇ ਦਾ ਹਿਸਾਬ ਦੇਵਾਂਗੇ, ਤੇ ਪਿਛਲਾ ਤੇ ਅਜੇ ਨਿਬੜਿਆ ਨਹੀਂ ਤੇ ਨਵੀਂ ਮੌਨਸੂਨ ਆ ਗਈ ਆ।
ਬਿਲਕੁਲ। ਹੂੰ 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 ਹੂੰ
ਤੇ ਪਠਾਨਕੋਟ ਵਾਲੇ ਲੋਕ ਵੀ ਕਹਿ ਰਹੇ ਆ ਕਿ ਸਾਡੇ ਨਾਲ ਤੇ ਜਿਹੜਾ ਠੱਗੀ ਵਾਲੀ ਗੱਲ ਹੀ ਆ ਵੀ ਜਿਹੜੇ ਐਲਾਨ ਸੀ ਯਾਰ ਹਵਾ ਹਵਾਈ ਆ, ਹੋਇਆ ਆਇਆ ਕੁਝ ਨਹੀਂ ਆ।
ਹੂੰ ਜੀ।
ਤੇ ਬਾਕੀ ਵੀ ਸੂਬੇ ਥਾਂ ਤੇ ਇਦਾਂ ਹੀ ਆ, ਮੁਆਵਜ਼ਾ ਤਾਂ ਕਿਸੇ ਨੂੰ ਨਹੀਂ ਮਿਲਿਆ।
ਜੀ।
ਤੇ ਲੋਕ ਜਿਹੜੇ ਫਿਰ ਸਰਕਾਰ ਤੋਂ ਹੌਲੀ ਹੌਲੀ ਇਸੇ ਕਰਕੇ ਵਿਸ਼ਵਾਸ ਜਿਹੜਾ ਉੱਠ ਜਾਂਦਾ ਕਿ ਕਹਿੰਦੇ ਕੁਝ ਆ ਤੇ ਕਰਦੇ ਕੁਝ ਆ।
ਬਿਲਕੁਲ। ਹੂੰ ਹੂੰ ਜੀ। ਐਸੋਸੀਏਟਿਡ ਪ੍ਰੈਸ ਸਰਵੇਖਣ ਦੇ ਅਨੁਸਾਰ ਅਮਰੀਕੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਰਿਪਬਲਿਕਨ ਡੋਨਲਡ ਟਰੰਪ ਦੇ ਵਿਰੁੱਧ ਆਪਣੀ ਪਾਰਟੀ ਦੇ ਉਮੀਦਵਾਰ ਬਣਨ ਦੇ ਲਈ ਜਿਹੜਾ ਆ ਉਹ ਕੀਤਾ ਆ।
ਆਪਣੇ ਬਜਟ ਤੋਂ ਬਾਅਦ ਸਭ ਤੋਂ ਵੱਡੀਆਂ ਖਬਰਾਂ ਤੇ ਦੁਨੀਆ ਦੇ ਇਹੋ ਹੀ ਆ ਕਿ ਨਿਗਾਹਾਂ ਸਾਰਿਆਂ ਦੀਆਂ ਡੋਨਲਡ ਟਰੰਪ ਦੇ ਪਿੱਛੇ ਹਟ ਜਾਣ ਤੋਂ ਬਾਅਦ ਕਮਲਾ ਹੈਰਿਸ ਨੂੰ ਜਦੋਂ ਉਹਨਾਂ ਇੰਡੋਰਸ ਕਰ ਲਿਆ, ਤੇ ਬਹੁਤ ਸਾਰੇ ਲੋਕ, ਅਸੀਂ ਵੀ ਇਹ ਕਹਿ ਰਹੇ ਸੀ, ਜਿੱਦਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਉਹ ਕੋਈ ਬਹੁਤ ਸਟਰੋਂਗ ਕੈਂਡੀਡੇਟ ਨਹੀਂ ਤੇ ਉਹ ਸ਼ਾਇਦ ਜੋ ਬਾਈਡਨ ਤੋਂ ਵੀ ਬੁਰੀ ਤਰ੍ਹਾਂ ਹਾਰ ਜਾਣਗੇ।
ਹੂੰ ਬਿਲਕੁਲ। ਹੂੰ ਜੀ। ਹੂੰ
ਪਰ ਜਿਹੜਾ ਰਿਐਕਸ਼ਨ ਹੈ ਉਹ ਉਲਟ ਦਿਖ ਰਿਹਾ।
ਜੀ।
ਰਿਐਕਸ਼ਨ ਤੇ ਇਹ ਦਿਖ ਰਿਹਾ ਕਿ ਜਿੱਥੇ ਉਹਨਾਂ ਕੋਲ ਸੌ ਮਿਲੀਅਨ ਡਾਲਰ ਤੇ ਪਹਿਲਾਂ ਜੋ ਬਾਈਡਨ ਦੇ ਸਮਰਥਕਾਂ ਨੇ ਦਿੱਤਾ ਹੋਇਆ ਸੀ, ਤੇ ਹੁਣ ਕਿਉਂਕਿ ਜੋ ਬਾਈਡਨ ਨੇ ਉਹਨਾਂ ਨੂੰ ਨੋਮੀਨੇਟ ਕਰਤਾ ਕਿਸਮ ਦਾ, ਤੇ ਉਹ ਪੈਸੇ ਉਹਨਾਂ ਕੋਲ ਜਾਣੇ ਸੀ।
ਹੂੰ ਹੂੰ ਜੀ।
ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੇ ਇਕਿਆਸੀ ਮਿਲੀਅਨ ਹੋਰ ਜਿਹੜਾ ਫੰਡ ਆ ਉਹ ਇਲੈਕਸ਼ਨ ਵਾਸਤੇ ਇਕੱਠਾ ਕਰ ਲਿਆ।
ਹੂੰ ਜੀ।
ਤੇ ਨਾਲ ਦੀ ਨਾਲ ਹੀ ਜਿਹੜਾ ਉਹਨਾਂ ਦਾ ਟਵਿੱਟਰ ਹੈਂਡਲਰ ਆ, ਜਿਹੜਾ ਐਕਸ ਪਲੇਟਫਾਰਮ ਜਿਹਨੂੰ ਹੁਣ ਕਹਿੰਦੇ ਆ, ਉਹਦੇ ਤੇ ਰਾਤੋਂ ਰਾਤ ਹੀ ਪੰਜ ਲੱਖ ਦੇ ਕਰੀਬ ਹੋਰ ਲੋਕ ਉਹਨਾਂ ਦੇ ਫਾਲੋਅਰ ਬਣ ਗਏ।
ਹੂੰ
ਮਤਲਬ ਜਨ ਮਤਲਬ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀ ਸਪੋਰਟ ਜਿਹੜੀ ਆ ਉਹ ਮਿਲ ਰਹੀ ਆ।
ਜੀ, ਸਪੋਰਟ ਮਿਲ ਰਹੀ ਆ।
ਤੇ ਉਹਦਾ ਤੇ ਉੱਨੀ ਤਰੀਕ ਨੂੰ ਸ਼ਿਕਾਗੋ 'ਚ ਕਾਨਫਰੰਸ ਹੋਣੀ ਹੈ, ਜਿੱਥੇ ਅਫੀਸ਼ੀਅਲੀ ਉਹਨਾਂ ਨੂੰ ਡਿਕਲੇਅਰ ਕੀਤਾ ਜਾਣਾ ਆ।
ਹੂੰ
ਤੇ ਪਰ ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਲਗਾਤਾਰ ਸੈਨੇਟਰ ਤੇ ਵੱਡੇ ਲੀਡਰ ਜਿਹੜੇ ਸਪੋਰਟ ਕਰਦੇ ਨਜ਼ਰ ਆ ਰਹੇ ਆ, ਹਾਲਾਂਕਿ ਬਰਾਕ ਓਬਾਮਾ ਨੇ ਖੁੱਲ੍ਹ ਕੇ ਉਹਨਾਂ ਦੇ ਹੱਕ 'ਚ ਗੱਲ ਨਹੀਂ ਕੀਤੀ, ਨਾ ਹੀ ਉਹ ਨੈਂਸੀ ਪੈਲੋਸੀ ਜਿਹੜੀ ਕਿਹੜੀ ਇਹਨੇ ਵਿਦੇਸ਼ ਸਕੱਤਰ ਹੁੰਦੀ ਸੀ ਉਹਨੇ ਕੀਤੀ ਵੱਡੇ ਲੀਡਰਾਂ 'ਚੋਂ।
ਹੂੰ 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 ਜੀ।
ਪਰ ਜਿਵੇਂ ਕਲਿੰਟਨ ਨੇ ਤੇ ਹਿਲਰੀ ਕਲਿੰਟਨ ਨੇ ਕਰਤੀ ਜਾਂ ਕੁਝ ਹੋਰ ਲੋਕਾਂ ਨੇ ਉਹਨਾਂ ਦੀ ਸਪੋਰਟ ਕੀਤੀ ਆ, ਤੇ ਉਹ ਤੋਂ ਲੱਗਦਾ ਹੈ ਕਿ ਕਾਫੀ ਜ਼ਿਆਦਾ ਤੇਜ਼ੀ ਨਾਲ ਉਹ ਦੁਬਾਰਾ ਜਿਹੜੇ ਆ ਉਹ ਮੁਕਾਬਲੇ 'ਚ ਸ਼ਾਇਦ ਜਿਹੜੇ ਆ ਉਹ ਆ ਜਾਣਗੇ।
ਹੂੰ
ਸੋ ਇਹ ਨਾਮਜ਼ਦਗੀ ਦਾ ਪਤਾ ਤੇ ਜੇ ਉੱਨੀ ਤਰੀਕ ਨੂੰ ਜਿਹੜੀ ਕਨਵੈਨਸ਼ਨ ਹੋਣੀ ਉਸ ਤੋਂ ਬਾਅਦ ਹੀ ਪਤਾ ਲੱਗਣਾ, ਪਰ ਜਿਸ ਤਰੀਕੇ ਨਾਲ ਤੇਜ਼ੀ ਨਾਲ ਉਹਦੀ ਸਪੋਰਟ ਵੱਧ ਰਹੀ ਆ, ਉਹ ਤੋਂ ਲੱਗਦਾ ਆ ਕਿ ਉਹ ਜਿਹੜੇ ਆ ਉਹ ਸਹੀ ਕੈਂਡੀਡੇਟ ਵਜੋਂ ਟਰੰਪ ਦਾ ਮੁਕਾਬਲਾ ਜਿਹੜਾ ਉਹ ਕਰ ਸਕਣਗੇ।
ਹੂੰ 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 ਦੂਸਰੇ ਪਾਸੇ ਜਿਹੜੇ ਹਾਊਸ ਰਿਪਬਲਿਕਨ ਕਾਨਫਰੰਸ ਦੇ ਵਿੱਚ ਉਹਨਾਂ ਨੇ ਜਿਹੜਾ ਆ ਉਹ ਕਿਹਾ ਵਾ ਪੱਤਰਕਾਰਾਂ ਨੂੰ ਕਿ ਜੋ ਬਾਈਡਨ ਦਾ ਰਾਸ਼ਟਰਪਤੀ ਦੌੜ ਤੋਂ ਹਟਣਾ ਲੋਕਤੰਤਰ ਦੇ ਉੱਤੇ ਹਮਲਾ ਹੈ।
ਬਿਲਕੁਲ ਜੀ, ਰਿਪਬਲਿਕਨ ਕਾਨਫਰੰਸ ਜਿਹੜੀ ਹੋਈ ਆ ਉਹਦੇ ਵਿੱਚ ਜਿਹੜੇ ਕੁਝ ਲੀਡਰ ਆ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਜੋ ਬਾਈਡਨ ਹੋਣਾਂ ਨੇ ਫੈਸਲਾ ਲਿਆ ਇੱਥੇ ਆ ਕੇ ਵੀ ਆ ਪਿੱਛੇ ਹਟ ਗਏ ਆ, ਇਹ ਲੋਕਤੰਤਰੀ ਪ੍ਰਣਾਲੀ ਦੇ ਉੱਤੇ ਹਮਲਾ ਆ, ਇਹ ਠੀਕ ਨਹੀਂ ਕੀਤਾ ਉਹਨਾਂ ਨੇ।
ਜੀ। ਹੂੰ ਹੂੰ
ਤੇ ਸੀਨੀਅਰ ਡੈਮੋਕ੍ਰੇਟ ਜਿਹੜੇ ਨੇ ਉਹਨਾਂ ਨੇ ਜਿਹੜੇ ਪੈਸੇ ਜੋ ਬਾਈਡਨ ਨੂੰ ਦਿੱਤੇ ਸੀ, ਹੁਣ ਉਹ ਜਿਹੜੇ ਪੈਸੇ ਆ ਉਹ ਕਮਲਾ ਹੈਰਿਸ ਦੇ ਉੱਤੇ ਖਰਚ ਹੋਣੇ ਆ, ਇਹ ਵੀ ਗਲਤ ਆ, ਕਿਉਂਕਿ ਲੋਕਾਂ ਨੇ ਉਹਨੂੰ ਦਿੱਤੇ ਸੀ ਤੇ ਹੁਣ ਇੱਥੇ ਖਰਚ ਕਿਉਂ ਹੋਣ?
ਹੂੰ
ਇਹ ਉਹ ਉਹ ਇਹਨੂੰ ਪੈਸੇ ਥੋੜੇ ਦਿੱਤੇ ਲੋਕਾਂ ਨੇ ਜਿਹੜੇ ਫੰਡ ਰੇਜ਼ਰ ਸੀਗੇ।
ਹੂੰ
ਤੇ ਨਾਲ ਹੀ ਜਿਹੜੇ ਜੇਡੀ ਵੈਨਸ ਜਿਨ੍ਹਾਂ ਨੂੰ ਟਰੰਪ ਨੇ ਆਪਣਾ ਬਣਾਇਆ ਉਪ ਰਾਸ਼ਟਰਪਤੀ ਦਾ ਉਮੀਦਵਾਰ, ਉਹਨਾਂ ਨੇ ਕਿਹਾ ਕਿ ਜਿਹੜਾ ਇਤਿਹਾਸ ਹੈ ਅਮਰੀਕਾ ਦਾ, ਲੋਕਤੰਤਰ ਦਾ, ਉਹ ਜੋ ਬਾਈਡਨ ਨੂੰ ਸਿਰਫ ਇਸ ਕਰਕੇ ਯਾਦ ਨਹੀਂ ਰੱਖੂਗਾ ਕਿ ਉਹਨੇ ਇੰਨੇ ਮੌਕੇ ਤੇ ਆ ਕੇ ਅਸਤੀਫਾ ਦੇ ਦਿੱਤਾ ਸੀ ਤੇ ਪਿੱਛੇ ਹਟ ਗਿਆ ਸੀਗਾ, ਉਹਦਾ ਸਗੋਂ ਇਸ ਕਰਕੇ ਵੀ ਯਾਦ ਰੱਖੂਗਾ ਜਿੰਨੇ ਭੈੜੇ ਰਾਸ਼ਟਰਪਤੀ ਉਹਨਾਂ ਚੋਂ ਇੱਕ ਆ।
ਜੀ। ਜੀ। ਹੂੰ ਜੀ। ਜੀ।
ਤੇ ਉਹ ਕਹਿੰਦਾ ਕਿ ਜਿਹੜਾ ਉਹਨੇ ਵਰਜੀਨੀਆ ਦੇ ਵਿੱਚ ਵੀ ਬੋਲਿਆ ਤੇ ਇੱਕ ਜਗ੍ਹਾ ਹੋਰ ਵੀ ਬੋਲਿਆ, ਵਰਜੀਨੀਆ 'ਚ ਜਾ ਕੇ ਉਹਨੇ ਕਿਹਾ ਲੋਕਾਂ ਨੂੰ, ਮੇਰੇ ਦੋਸਤੋ ਜਿਹੜੀ ਆ ਨਵੀਂ ਆ ਰਹੀ ਆ ਕਮਲਾ ਹੈਰਿਸ, ਉਹ ਤੇ ਜੋ ਬਾਈਡਨ ਨੂੰ ਵੀ ਦਸ ਲੱਖ ਗੁਣਾ ਬਦਤਰ ਆ, ਇਹਦਾ ਤਾਂ ਕੋਈ ਫਾਇਦਾ ਹੀ ਨਹੀਂ ਸਾਨੂੰ ਆਉਣ ਦਾ।
ਜੀ। ਹੂੰ ਹੂੰ
ਸੋ ਹਰ ਕੋਈ ਇਹਨੂੰ ਜਾਣਦਾ, ਇਹਦੇ ਬਾਰੇ ਸਾਰਿਆਂ ਨੂੰ ਪਤਾ ਵੀ ਇਹ ਕੀ ਆ।
ਜੀ।
ਤੇ ਉਹਨੇ ਉਹਨਾਂ ਦਾ ਕਾਫੀ ਵੱਡਾ ਵਿਰੋਧ ਕੀਤਾ, ਜਿੱਦਾਂ ਹੁੰਦਾ ਹੀ ਆ ਇਲੈਕਸ਼ਨ 'ਚ ਦੋ ਤਰ੍ਹਾਂ ਇੱਕ ਦੂਜੇ ਦਾ ਇਲਜ਼ਾਮ ਲਾਉਂਦੀਆਂ ਨੇ।
ਬਿਲਕੁਲ। ਹੂੰ ਹੂੰ
ਤੇ ਰਿਪਬਲਿਕਨ ਜਿਹੜੇ ਨੇ ਹੁਣ ਉਹ ਇਲਜ਼ਾਮ ਲਾ ਰਹੇ ਨੇ ਕਿ ਜਿਹੜੀ ਇਹ ਲੀਡਰ ਆ, ਇਹ ਕੰਪੀਟੈਂਟ ਲੀਡਰ ਨਹੀਂ ਆ, ਤੇ ਜੋ ਬਾਈਡਨ ਨੂੰ ਵੀ ਕਹਿੰਦੇ ਸੀ ਕਿ ਉਹ ਕੰਪੀਟੈਂਟ ਨਹੀਂ ਆ।
ਹੂੰ ਹੂੰ ਜੀ।
ਸੋ ਹੁਣ ਦੇਖਦੇ ਆ ਕਿ ਲੋਕ ਜਿਹੜੇ ਆ ਅਮਰੀਕਾ ਦੇ, ਉਹ ਕੀ ਫੈਸਲਾ ਕਰਦੇ ਆ।
ਹੂੰ ਹੂੰ ਇਜਾਜ਼ਤ ਲੈਣ ਤੋਂ ਪਹਿਲਾਂ ਇੱਕ ਲਾਸਟ ਖਬਰ ਜਿਹੜੀ ਕਰ ਲਈ, ਇਜ਼ਰਾਈਲੀ ਦਲਾਂ ਨੇ ਦੱਖਣੀ ਸ਼ਹਿਰ ਖਾਨ ਯੂਨਿਸ ਦੇ ਵਿੱਚ ਇੱਕ ਨਵਾਂ ਜ਼ਮੀਨੀ ਹਮਲਾ ਸ਼ੁਰੂ ਕੀਤਾ।
ਇਜ਼ਰਾਈਲ ਨੂੰ ਲੈ ਕੇ ਦੋ ਵੱਡੀਆਂ ਖਬਰਾਂ ਨੇ ਵੈਸੇ।
ਜੀ।
ਇੱਕ ਖਬਰ ਤੇ ਇਹ ਆ ਕਿ ਜਿਹੜੇ ਉਹ ਇਧਰੋਂ ਮਹੱਤਵਪੂਰਨ ਖਬਰ ਮੈਨੂੰ ਲੱਗਦੀ ਹੈ ਰਿੰਦਰ, ਉਹ ਇਹ ਆ ਕਿ ਚਾਈਨਾ ਦੇ ਵਿੱਚ ਇੱਕ ਮੀਟਿੰਗ ਹੋਈ ਆ, ਉਹਦੇ ਵਿੱਚ ਜਿੰਨੇ ਫਲਸਤੀਨ ਦੀ ਆਜ਼ਾਦੀ ਲਈ ਕੰਮ ਕਰਦੇ ਗੁੱਟ ਨੇ ਅੰਦਰ ਤੇ ਬਾਹਰ, ਉਹ ਇਕੱਠੇ ਹੋਏ ਇੱਕ ਪਲੇਟਫਾਰਮ ਤੇ।
ਹੂੰ ਜੀ। ਹੂੰ ਹੂੰ
ਇਹ ਤੋਂ ਪਹਿਲਾਂ ਰੂਸ 'ਚ ਵੀ ਇੱਕ ਮੀਟਿੰਗ ਹੋਈ ਸੀ ਉਹਨਾਂ ਦੀ, ਪਰ ਉੱਥੇ ਉਹਨਾਂ ਦਾ ਏਕਾ ਨਹੀਂ ਸੀ ਹੋਇਆ।
ਹੂੰ ਜੀ। ਹੂੰ
ਇਹ ਹੁਣ ਅਸਾਰ ਨਜ਼ਰ ਆਉਣ ਲੱਗ ਗਏ ਆ ਵੀ ਹਾਲਾਤ ਇਹ ਬਣ ਗਏ ਆ ਕਿ ਫਲਸਤੀਨ ਇੱਕ ਆਜ਼ਾਦ ਮੁਲਕ ਬਣ ਜਾਏਗਾ ਜਿੰਨੀ ਉਹਨੂੰ ਸਪੋਰਟ ਮਿਲ ਰਹੀ ਆ।
ਹੂੰ ਜੀ।
ਤੇ ਹੁਣ ਇਹ ਨੀਤੀ ਬਣ ਰਹੀ ਆ ਜਿਹਦੇ ਪਿੱਛੇ ਰਸ਼ੀਆ ਤੇ ਜਿਹੜੀ ਚਾਈਨਾ ਦੀ ਲੌਬੀ ਉਹ ਕੰਮ ਕਰ ਰਹੀ ਆ ਕਿ ਜਿੰਨੇ ਉੱਥੇ ਵੱਖਰੇ ਵੱਖਰੇ ਗਰੁੱਪ ਇਜ਼ਰਾਈਲ ਦੇ ਖਿਲਾਫ ਲੜ ਰਹੇ ਆ, ਇਹ ਇਕੱਠੇ ਹੋ ਜਾਣ ਤੇ ਇੱਕ ਚੰਗੀ ਸਰਕਾਰ ਜਿਹੜਾ ਉਹ ਬਣਾ ਸਕਣ।
ਹੂੰ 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 ਜੀ। ਜੀ।
ਤੇ ਹੁਣ ਜਿਹੜਾ ਕੱਲ ਉੱਥੇ ਹੋਈ ਆ ਆਪਣੇ ਚੀਨ ਦੇ ਵਿੱਚ ਚੀਨ ਦੇ ਵਿੱਚ ਉਸ ਮੀਟਿੰਗ 'ਚ ਫੈਸਲਾ ਆਇਆ ਕਿ ਜਿਹੜੀ ਰਾਜਧਾਨੀ ਰੱਖਣੀ ਹੈ ਉਹਨਾਂ ਨੇ ਆਪਣੀ ਕੈਪੀਟਲ, ਉਹ ਜੈਰੂਸ਼ਲਮ ਹੀ ਹੋਏਗੀ।
ਖਾਨ ਯੂਨਿਸ। ਜੀ ਜੀ ਜੀ। ਹੂੰ
ਕੋਈ ਜੈਰੂਸ਼ਲਮ ਨੂੰ ਪਵਿੱਤਰ ਸ਼ਹਿਰ ਮੰਨਦੇ ਆ ਮੁਸਲਮਾਨ ਵੀ ਤੇ ਯਹੂਦੀ ਵੀ।
ਜੀ ਜੀ। ਹੂੰ ਹੂੰ ਹੂੰ
ਤੇ ਨਾਲ ਦੀ ਨਾਲ ਉਹਨਾਂ ਕਿਹਾ ਕਿ ਸਾਰੇ ਮਿਲ ਕੇ ਜਿਹੜੇ ਆ ਇੱਕ ਚੰਗੀ ਉੱਥੇ ਜੋ ਆਜ਼ਾਦ ਮੁਲਕ ਬਣੂਗਾ ਤੇ ਉਹਦੀ ਸਰਕਾਰ ਜਿਹੜੀ ਬਣਾਵਾਂਗੇ।
ਹੂੰ
ਬੜੀ ਵੱਡੀ ਇੱਕ ਪਹਿਲ ਕਦਮੀ ਜਿਹੜੀ ਹੈ ਮੰਨੀ ਜਾ ਰਹੀ ਆ।
ਹੂੰ ਜੀ।
ਤੇ ਦੂਜੀ ਖਬਰ ਜਿਹੜੀ ਇਹ ਆ ਕਿ ਅੱਸੀ ਪਰਸੈਂਟ ਇਲਾਕਾ ਜਿਹੜਾ ਨਾ ਉਹਨੂੰ ਇਜ਼ਰਾਈਲ ਨੇ ਅਨਸੇਫ ਡਿਕਲੇਅਰ ਕੀਤਾ ਹੋਇਆ, ਤੇ ਵੀਹ ਪਰਸੈਂਟ ਇਲਾਕਾ ਹੀ ਆ ਜਿੱਥੇ ਲੋਕਾਂ ਨੂੰ ਧੱਕ ਕੇ ਕਹਿੰਦਾ ਇੱਥੇ ਚੱਲ ਜਾਓ, ਜਦੋਂ ਉੱਥੇ ਜਾਂਦੇ ਆ ਫਿਰ ਬੰਬ ਸੁੱਟ ਦਿੰਦਾ, ਤੇ ਉਹਨਾਂ ਦੀ ਬਹੁਤ ਬੁਰੀ ਹਾਲਤ ਹੈ।
ਜੀ। ਹੂੰ ਹੂੰ ਜੀ।
ਹੁਣ ਜਿਹੜੀ ਤਾਜ਼ਾ ਖਬਰ ਆ ਰਹੀ ਆ ਉਹਦੇ ਵਿੱਚ ਜਿਹੜਾ ਇਜ਼ਰਾਈਲ ਨੇ ਖਾਨ ਜੂਸ਼ਨ ਯੂਨਸ ਸ਼ਹਿਰ ਹੈ ਉੱਤੇ ਇੱਕ ਜ਼ਮੀਨੀ ਹਮਲਾ ਵੀ ਸ਼ੁਰੂ ਕੀਤਾ, ਤੇ ਉਹਦੇ ਵਿੱਚ ਚੁਰਾਸੀ, ਜ਼ਿਆਦਾ ਖਬਰਾਂ ਤੇ ਆਉਂਦੀਆਂ ਨਾ ਏਅਰ ਅਟੈਕ ਦੀਆਂ, ਹੁਣ ਇਹ ਜ਼ਮੀਨੀ ਹਮਲਾ ਵੀ ਖਾਨ ਯੂਨਸ ਤੇ ਕੀਤਾ।
ਹੂੰ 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 ਜੀ।
ਤਾਂ ਆਪਾਂ ਬਹੁਤ ਚਿਰ ਪਹਿਲਾਂ ਸੁਣਦੇ ਆਏ ਲੋਕਾਂ ਨੂੰ ਵੀ ਖਾਨ ਯੂਨਸ ਚਲੇ ਜਾਓ ਤੁਸੀਂ ਬਚ ਜਾਓਗੇ, ਖਾਨ ਯੂਨਸ ਚਲੇ ਜਾਓ।
ਹੂੰ
ਤੇ ਹੁਣ ਉੱਥੇ ਚੁਰਾਸੀ ਫਲਸਤੀਨੀ ਲੋਕਾਂ ਦੀ ਮੌਤ ਹੋਈ ਆ ਤੇ ਤਿੰਨ ਸੌ ਉਨੱਤੀ ਜਿਹੜੇ ਆ ਉਹ ਜ਼ਖਮੀ ਹੋਏ ਆ।
ਹੂੰ ਜੀ।
ਤੇ ਇਸ ਲੜਾਈ 'ਚ ਹੁਣ ਤੱਕ ਉਨਤਾਲੀ ਹਜ਼ਾਰ ਨੱਬੇ ਲੋਕ ਜਿਹੜੇ ਆ ਫਲਸਤੀਨੀ, ਜਿਨ੍ਹਾਂ 'ਚ ਬੱਚੇ ਤੇ ਔਰਤਾਂ ਵਧੇਰੇ, ਮਾਰੇ ਜਾ ਚੁੱਕੇ ਆ, ਤੇ ਨੱਬੇ ਹਜ਼ਾਰ ਇੱਕ ਸੌ ਸੰਤਾਲੀ ਲੋਕ ਜਿਹੜੇ ਆ ਉਹ ਜ਼ਖਮੀ ਹੋਏ ਜਾਂ ਹੈਂਡੀਕੈਪ ਹੋ ਗਏ ਆ, ਮਤਲਬ ਬਹੁਤ ਬਰਬਾਦੀ ਹੋਈ ਆ।
ਹੂੰ ਜੀ। ਹੂੰ ਹੂੰ
ਤੇ ਜਦੋਂ ਸੱਤ ਅਕਤੂਬਰ ਨੂੰ ਹਮਾਸ ਵਾਲਿਆਂ ਨੇ ਹਮਲਾ ਕੀਤਾ ਸੀ ਤੇ ਉਹਨਾਂ 'ਚ ਬਾਰਾਂ ਸੌ ਕਹੀ ਜਾਂਦੇ ਸੀ, ਗਿਆਰਾਂ ਸੌ ਤੇ ਉਨਤਾਲੀ ਲੋਕ ਜਿਹੜੇ ਆ ਉਹ ਮਾਰੇ ਗਏ ਸੀਗੇ, ਤੇ ਉਹਨਾਂ ਵਿੱਚੋਂ ਕੁਝ ਲੋਕ ਬੰਦੀ ਬਣਾਏ ਸੀ, ਜਿਨ੍ਹਾਂ ਚੋਂ ਅਜੇ ਵੀ ਦਰਜਨਾਂ ਦੇ ਕਰੀਬ ਲੋਕ ਜਿਹੜੇ ਆ ਉਹ ਹਮਾਸ ਦੇ ਕਬਜ਼ੇ 'ਚ ਆ, ਜਿਨ੍ਹਾਂ ਨੂੰ ਇਜ਼ਰਾਈਲ ਛੁਡਾ ਨਹੀਂ ਸਕਿਆ।
ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਸੋ ਇਹ ਖਬਰਾਂ ਜਿਹੜੀਆਂ ਉੱਥੋਂ ਦੀਆਂ ਇਜ਼ਰਾਈਲ ਦੀਆਂ ਉਹ ਰੋਜ਼ ਹੀ ਆਪਾਂ ਕਰਦੇ ਆ, ਪਰ ਰੋਜ਼ ਹੀ ਉੱਥੇ ਜਾਨੀ ਮਾਲੀ ਵੱਡਾ ਨੁਕਸਾਨ ਹੋ ਰਿਹਾ, ਪਰ ਉਹ ਜੰਗ ਆ ਕਿ ਰੁਕਣ ਦਾ ਨਾਂ ਜਿਹੜਾ ਉਹ ਨਹੀਂ ਲੈ ਰਹੀ।
ਹੂੰ ਹੂੰ ਜੀ। ਹੂੰ ਬਿਲਕੁਲ ਜੀ। ਜੀ। ਸੋ ਬਹੁਤ ਧੰਨਵਾਦ ਗਿੱਲ ਸਾਹਿਬ ਵਿਸਥਾਰਤ ਚਰਚਾ ਦੇ ਵਾਸਤੇ। ਸੋ ਫਿਰ ਹੋਵਾਂਗੇ ਹਾਜ਼ਰ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸੋ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਸਾਨੂੰ ਫੀਡਬੈਕ ਵੀ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਬਹੁਤ ਧੰਨਵਾਦ, ਫਿਰ ਹੋਵਾਂਗੇ ਹਾਜ਼ਰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।